ਮੈਂ ਖੁਦ ਖੁਦ ਕੰਗਾਲ ਹੋਇਆ ਪਿਆ, ਮੈਂ ਇਸ ਕੰਮ ਦੇ ਵਿੱਚ ਕੁਝ ਨਹੀਂ ਖੱਟਿਆ। ਹਾਂ, ਮੈਂ ਬੋਲਿਆ ਇਹਨਾਂ ਦੇ ਖਿਲਾਫ ਜੇ ਜ਼ਿਆਦਾ ਰੇਟ ਵਧਾਉਂਦੇ ਤੇ। ਮੈਂ ਭਾਜੀ ਪਹਿਲਾਂ ਟਾਕੀ 'ਤੇ ਖੜ ਕੇ ਕੰਮ ਕਰਾਉਂਦਾ ਤਾਂ ਇਹਨਾਂ ਦਾ ਇੱਕ ਅਫਸਰ ਆ ਕੁਲਦੀਪ ਸਿੰਘ। ਯਾਰ ਸਾਨੂੰ ਏਜੰਟਾਂ ਦੇ ਪੈਸੇ ਲੈਂਦੇ, ਸਰਕਾਰ ਤੇ ਵੀ ਤਨਖਾਹ ਲੈਂਦੇ, ਤੁਸੀਂ ਕਾਰਪੋਰੇਟ ਦੇ ਨਾਲ ਵੀ ਸਿੱਧੀ ਕੁੰਡੀ ਵਜਾ ਰਹੇ ਆ। ਨਹੀਂ, ਏਜੰਟ ਨਹੀਂ ਹੈਗਾ।
ਮਾਨ ਦੇ ਦਾਅਵੇ ਕਿੱਥੇ ਖੜੇ ਆ ਫਿਰ ਮੁੱਖ ਮੰਤਰੀ ਦੇ?
ਮਾਨ ਦੇ ਦਾਅਵੇ ਯਾਰ ਬਾਈ ਫੋਕੇ ਹੋਆ, ਇੱਕ ਵਾਰੀ ਸਰਕਾਰ ਬਣਾਣੀ ਹੁੰਦੀ ਆ, ਉਹ ਗੱਲ ਆ ਜਿਹੜੀ ਹੰਸਰਾਜ ਹੰਸ ਇੱਕ ਵਾਰੀ ਵਿਆਹਣੀ ਸੀ ਵਿਆਹਤੀ ਬਸ, ਉਹ ਕੰਮ ਭਗਵੰਤ ਮਾਨ ਦਾ ਏ।
ਬਰਾੜ ਸਾਹਿਬ ਕੀ ਕਹਿੰਦੇ?
ਬਰਾੜ ਸਾਹਿਬ ਨੂੰ ਜਦ ਮੈਂ ਕਿਹਾ ਜੀ ਐਂ ਗੱਲ ਆ, ਇੱਕ ਏਜੰਟ ਆ ਉਰੇ ਸਾਡੇ ਰਿਸ਼ਤੇਦਾਰ ਦੇ ਪੈਸੇ ਮਾਰ ਲਏ ਉਹਨੇ, ਗੌਰਵ ਤਲਵਾਰ ਨਾਮ ਆ ਉਹਦਾ, ਕਹਿੰਦਾ ਉਹਦਾ ਮਿਲ ਜੂਗੇ, ਚੱਲ ਸਾਨੂੰ ਅੱਜ ਸ਼ਨੀਵਾਰ ਦਾ ਟਾਈਮ ਦਿਆ ਵੀ ਹਫ਼ਤੇ ਬਾਅਦ ਮੈਂ ਉਹ ਚਲੋ ਦੇਖੂਗੇ, ਫਿਰ ਤੁਹਾਨੂੰ ਮੌਕਾ ਦਊਂਗੇ, ਫਿਰ ਤੁਹਾਨੂੰ ਬੁਲਾਉਂਗੇ ਉਹਦੇ ਦਫ਼ਤਰ 'ਪਾ।
ਹੂੰ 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 ਹੂੰ
ਅਸੀਂ ਇਹ ਭਗਤ ਭੁਗਤ ਨਹੀਂ ਹੈਗੇ ਕਿਸੇ ਦੇ, ਜੋ ਤੁਸੀਂ ਆਪਣੇ ਵਾਅਦੇ ਕਰੇ ਆ ਉਹ ਪੂਰੇ ਕਰੋ, ਨਹੀਂ ਤਾਂ ਇੱਕ ਦੇਸ਼ ਦਾ ਰੂਲ ਆ, ਜਿਹੜੀ ਪੰਜ ਸਾਲ ਦੇ ਅੰਦਰ ਸਰਕਾਰ ਨਹੀਂ ਆਪਣੇ ਵਾਅਦੇ ਪੂਰੇ ਕਰਦੀ ਉਹਨੂੰ ਚੱਕ ਕੇ ਡਸਟਬਿਨ ਦੇ ਵਿੱਚ ਗੇਰੋ।
ਕੰਮ ਫਾਇਦੇ ਵਾਲਾ ਸੌਦਾ ਹੈ। ਜੇ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਤੁਸੀਂ ਵੀ ਹੋਰ ਕੋਈ ਕੰਮ ਨਹੀਂ ਮਿਲਿਆ, ਬੰਦਾ ਕਹਿੰਦਾ ਟੈਕਸੀ ਪਾ ਲਾਂਗੇ ਯਾਰ, ਕਰਜ਼ਾ ਲੈ ਲੈਂਦੇ ਆ, ਨਾਲੇ ਕਿਸ਼ਤਾਂ ਨਾਲੇ ਘਰ ਚੱਲੀ ਜਾਊਗਾ।
ਕੁਛ ਵੀ ਨਹੀਂ ਹੈਗਾ ਜੀ। ਕਹਿੰਦੇ ਹੁੰਦੇ ਆ ਵੀ ਦੇਖਣ ਨੂੰ ਦੂਜਿਆਂ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ, ਦੇਖੋ ਦੇਖੀ ਲੋਕੀ ਇਹ ਕਰ ਰਹੇ ਨੇ, ਜਿਨ੍ਹਾਂ ਨੂੰ ਟੈਕਸੀ ਲੈਣ ਦਾ ਕੁਝ ਪਤਾ ਹੀ ਨਹੀਂ ਹੈਗਾ, ਤਜਰਬਾ ਹੀ ਨਹੀਂ ਹੈ।
ਤਜਰਬਾ ਨਹੀਂ ਹੈ,
ਕੁਛ ਵੀਰ ਉਹ ਵੀ ਆ ਕੇ ਕੰਮ ਖਰਾਬ ਕਰ ਰਹੇ ਨੇ, ਜਿਹੜੇ ਪੁਰਾਣੇ ਨੇ ਉਹਨਾਂ ਦਾ ਕੰਮ ਵੀ ਖਰਾਬ ਕਰ ਰਹੇ ਨੇ, ਕਿਉਂਕਿ ਰੇਟਾਂ ਦਾ ਕਈਆਂ ਨੂੰ ਪਤਾ ਨਹੀਂ ਹੈਗਾ। ਹਰ ਪਾਸੇ ਟੈਕਸੀ ਲੈਣ ਦਾ ਮਤਲਬ ਸਿਸਟਮ ਇਹ ਆ ਵੀ ਤੁਸੀਂ ਸਟੀਅਰਿੰਗ ਤੇ ਬੈਠ ਗਏ ਆ ਤਾਂ ਤੁਹਾਡੀ ਪੈਸੇ ਜੇਬ ਚੋਂ ਕੱਢਣੇ ਸ਼ੁਰੂ ਕਰਤੇ ਤੁਸੀਂ ਸਭ। ਇਸ ਟਾਈਮ ਇਹ ਹਾਲਾਤ ਨੇ ਟੈਕਸੀ ਲੈਣ ਦੇ। ਸਮਝ ਲਓ ਤੁਹਾਡੇ ਜੇਬ 'ਚ ਇਹ ਨਹੀਂ ਪਤਾ ਵੀ ਪੈਸੇ ਆਉਣੇ ਆ ਕਿ ਝੂਟੇ ਹੀ ਆਉਣੇ ਆ, ਜਾਣੇ ਜ਼ਰੂਰ ਹੈ।
ਜਾਣਾ ਜ਼ਰੂਰ ਹੈ।
ਦੇਖੋ ਜੀ, ਸਾਡਾ ਇਹ ਵਰਕ ਆ, ਅਸੀਂ ਇਹਨੂੰ ਮਾੜਾ ਤਾਂ ਨਹੀਂ ਕਹਿ ਸਕਦੇ ਕਿ ਰੋਟੀ ਇੱਥੋਂ ਹੀ ਖਾਂਦੇ ਹਾਂ।
ਤੰਗ ਹੋ ਰਹੇ ਹੋ ਕਿ ਨਹੀਂ ਹੋ ਰਹੇ? ਇਸੇ ਕੰਮ ਤੁਹਾਨੂੰ ਤਾਂ ਸਕੂਨ ਤਾਂ ਨਹੀਂ ਮਿਲ ਰਿਹਾ? ਬੰਦਾ ਕਹਿੰਦਾ ਨਾ ਸਕੂਨ ਨਾਲ ਦਾਲ ਰੋਟੀ ਖਾ ਸਕਾਂ ਜਾਂ ਸੁੱਖ ਨਾਲ ਚੈਨ ਨਾਲ।
ਦੇਖੋ, ਮੈਂ ਤਾਂ ਸਿਰਫ ਇਹੀ ਕਹੂੰਗਾ ਵੀ ਜੋ ਸਰਕਾਰ ਵੱਲੋਂ ਸਾਨੂੰ ਆਹ ਟੈਕਸਾਂ ਕਰਕੇ, ਗੱਡੀਆਂ ਪਾਸਿੰਗ, ਇਹਨਾਂ ਪੇਪਰਾਂ ਡਾਕੂਮੈਂਟਾਂ ਕਰਕੇ ਹੀ ਮੇਨ ਪ੍ਰੋਬਲਮ ਆਉਂਦੀ ਆ।
ਹੂੰ ਐਸਟੀਏ ਦੇ ਵਿੱਚ, ਆਰਟੀਏ 'ਚ ਕਰਪਸ਼ਨ ਕਿੰਨੀ ਘਟ ਗਈ ਹੈ?
ਬਹੁਤ ਜ਼ਿਆਦਾ ਕਰਪਸ਼ਨ ਆ ਜੀ। ਜਿੱਥੇ ਮੰਨ ਲਓ ਪੇਪਰਾਂ ਡਾਕੂਮੈਂਟ ਗੱਡੀ ਨਵੀਂ ਗੱਡੀ ਨੂੰ ਪਾਸ ਕਰਾਉਣ ਦਾ ਦਸ ਗਿਆਰਾਂ ਹਜ਼ਾਰ ਰੁਪਈਆ ਬਣਦਾ ਵਾ ਫੀਸਾਂ ਵਗੈਰਾ ਸਾਰੀਆਂ ਮਿਲਾ ਕੇ, ਉੱਥੇ ਉਹ ਲੈਂਦੇ ਨੇ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ।
ਹੂੰ ਕੀ ਹੋਇਆ ਸੀ ਉਦੋਂ ਤੇਰਾਂ ਜੂਨ ਨੂੰ?
ਸਾਡੀਆਂ ਗੱਡੀਆਂ ਤੁਰੀਆਂ ਹੋਈਆਂ ਸੀ, ਇੱਕ ਪਿੱਛੇ ਤੋਂ ਬਾਈਕ ਆਈ ਅਤੇ ਉਹ ਰੋਂਗ ਸਾਈਡ ਸੀ। ਸਾਹਮਣੇ ਤੋਂ ਗੱਡੀ ਆਉਣ ਦੀ ਵਜ੍ਹਾ ਕਰਕੇ ਉਹਨੂੰ ਬਾਈਕ ਰੋਕਣੀ ਪਈ ਅਤੇ ਸਾਡੀ ਲਾਈਨ 'ਚ ਆਉਣ ਨੂੰ ਜਗ੍ਹਾ ਨਹੀਂ ਮਿਲੀ ਹੈਗੀ ਜੀ। ਉਹਦੇ ਪਿੱਛੇ ਹੀ ਉਹਨੇ ਮੇਰੇ ਨਾਲ ਤੂੰ ਤੂੰ ਮੈਂ ਮੈਂ ਕਰੀ, ਪਹਿਲੇ ਗਾਲੀ ਗਲੋਚ ਕਰੀ, ਉਸ ਤੋਂ ਬਾਅਦ ਫਿਰ ਮੇਰੇ ਨਾਲ ਹੱਥੋਂ ਪਾਈ ਹੋ ਗਏ। ਛੇ ਬੰਦੇ ਇਕੱਠੇ ਹੋ ਗਏ ਜੀ। ਆਹ ਬੰਦਾ ਜੀ ਜਿਹਨੇ ਮੇਰੇ ਨਾਲ ਕੁੱਟਮਾਰ ਕੀਤੀ ਸੀ।
ਹੂੰ ਹੂੰ
ਇਹਦੀ ਆਇਡੈਂਟੀ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ, ਜਿਹੜੇ ਮੇਰੇ ਕੇਸ ਦੇ ਇੰਚਾਰਜ ਸੀ ਜੀ।
ਹੂੰ
ਹੁਣ ਤਾਂ ਫਾਇਦਾ ਹੀ ਨਹੀਂ ਕੋਈ ਕੰਮ ਕਰਕੇ ਜੀ। ਇਹ ਤਾਂ ਇੱਕ ਮਜਬੂਰੀਆਂ ਨੇ ਜਿਹਦੇ ਪਿੱਛੇ ਕਰਨਾ ਪੈਂਦਾ।
ਵੀ ਇਹ ਵੀਹ ਵੀਹ ਸਾਲ ਹੋ ਗਏ ਚਲਾਉਂਦੇ ਨੂੰ, ਦੂਏ ਪਾਸੇ ਕਿਤੇ ਜਾ ਨਹੀਂ ਸਕਦੇ।
ਭਾਜੀ ਹਲੇ ਤੱਕ ਕੁਛ ਕੁਛ ਨਹੀਂ ਮਿਲਿਆ ਜੀ, ਟੈਕਸੀਆਂ ਇੰਨੀਆਂ ਚਲਾ ਚਲਾ ਕੇ ਜੀ। ਬਸ ਬਰਾਬਰ ਹੈ, ਕਦੇ ਕਿਸ਼ਤਾਂ 'ਚ ਚਲੇ ਜਾਂਦੇ ਨੇ ਪੈਸੇ, ਕਦੇ ਮਿਸਤਰੀਆਂ ਕੋਲ ਚਲੇ ਜਾਂਦੇ ਨੇ ਜਾਂ ਪੁਲਿਸ ਵਾਲੇ ਲੈ ਜਾਂਦੇ ਨੇ ਜੀ ਬਸ।
ਸਰਕਾਰਾਂ ਦੇ ਦਾਅਵੇ ਤਾਂ ਹੋਰ ਹੀ ਮਿਲਦੇ ਆ ਦੇਖਣ ਸੁਣਨ ਨੂੰ।
ਭਾਜੀ ਸਰਕਾਰਾਂ ਕਹਿੰਦੀਆਂ ਕੁਛ ਨੇ, ਕਰਦੀਆਂ ਕੁਛ।
अफसरों के सामने जो अब हमारे को जाते ही बैठा देता है, ऐसे जैसे हमने कुछ जुल्म कर दिया हो। गड्डी नहीं ले रखी जैसे हमने कोई बहुत चोरी कर रखी है हमने तगड़ी वाली, और बहुत पता नहीं हम क्या कमा रहे हैं।
ਚੋਰੀ ਕਰਕੇ ਆਏ ਆ ਕਿਤੇ। ਹੂੰ
ਦੋ ਹਜ਼ਾਰ ਛੇ ਤੋਂ ਮੈਂ ਚਾਰ ਸਾਲ ਟੈਕਸੀ ਚਲਾਈ ਆ, ਉੱਥੇ ਗੱਡੀਆਂ ਸਾਫ਼ ਕਰੀਆਂ ਹੋਟਲਾਂ ਦੇ ਅੱਗੇ, ਟੈਕਸੀ ਸਟੈਂਡਾਂ ਪਰ ਟੈਕਸੀਆਂ ਧੋ ਕੇ ਸਾਰਾ ਤੇਲ ਪਾਣੀ ਟਾਇਰ ਬਦਲ ਕੇ ਤਾਂ ਗੱਡੀ ਸਿੱਖੀ ਆ।
ਸੋ ਡਰਾਈਵਰਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਦਾ ਕੰਮ ਕਰਦੇ ਹੋਏ। ਭਗਵੰਤ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਈ ਤਾਂ ਹੋਰ ਕੁਝ ਹੋਵੇ ਨਾ ਹੋਵੇ, ਕਰਪਸ਼ਨ ਖਤਮ ਹੋ ਜਾਏਗੀ।
ਸਾਰੇ ਸਿੱਧੇ ਜਿਹੇ ਹੋ ਕੇ ਖੜ
ਸੜਕਾਂ ਤੇ ਕੀ ਤੰਗੀਆਂ ਆਉਂਦੀਆਂ ਨੇ, ਟ੍ਰੈਫਿਕ ਪੁਲਿਸ ਕਿੰਨਾ ਕੁ ਸੁਧਰ ਗਈ ਹੈ Punjab ਦੀ ਜਾਂ ਹੋਰ ਸੂਬਿਆਂ ਦੀ, ਇਹ ਸਾਰੇ ਜਿਹੜਾ ਹੈਗਾ ਟੈਕਸੀ ਡਰਾਈਵਰ ਭਰਾ ਨੇ ਕਈ ਕਈ ਸਾਲਾਂ ਤੋਂ ਕੰਮ ਕਰ ਰਹੇ ਨੇ, ਗੱਲਬਾਤ ਕਰਦੇ ਆ। ਸੋ ਸ਼ੁਰੂਆਤ ਕਰ ਰਹੇ ਆ। ਭਾਜੀ, ਕਿੰਨੇ ਕੁ ਚਿਰ ਤੋਂ ਟੈਕਸੀਆਂ ਦਾ ਕੰਮ ਕਰਦੇ ਆ ਰਹੇ ਹੋ?
ਮੈਨੂੰ ਸਰ ਤੇਤੀ ਸਾਲ ਹੋ ਗਏ।
ਕਿੰਨਾ ਕੁ ਆਪਾਂ ਕਹੀਏ ਫਾਇਦੇ ਦਾ ਸੌਦਾ ਅੱਜ ਦੀ ਡੇਟ 'ਚ ਇਹ ਕੰਮ?
ਫਾਇਦੇ ਦਾ ਸੌਦਾ ਤਾਂ ਇਸ ਹਿਸਾਬ ਨਾਲ ਹੈ ਜੀ, ਅਗਰ ਵਨ ਵੇ ਦਾ ਕੰਮ ਮੈਕਸੀਮਮ ਅਸੀਂ ਜੋ ਆਪ ਕੰਮ ਕਰ ਰਹੇ ਹਾਂ, ਵਨ ਵੇ ਦਾ ਵੀ ਕਰ ਰਹੇ ਹਾਂ, ਟੂਰਸ ਦਾ ਵੀ ਕਰ ਰਹੇ ਹਾਂ, ਸ਼ਿਮਲਾ ਮਨਾਲੀ ਦਾ।
ਹੂੰ ਹੂੰ
ਪਰ ਜੇ ਤੁਹਾਡੇ ਕੋਲ ਕੰਮ ਹੈ, ਪੁਰਾਣੀ ਅਗਰ ਮਾਰਕੀਟ ਬਣੀ ਹੋਈ ਹੈ, ਤਾਂ ਤੁਸੀਂ ਥੋੜ੍ਹੇ ਬਹੁਤੇ ਕਾਮਯਾਬ ਹੋ, ਕਿਉਂਕਿ ਮਾਰਕੀਟ 'ਚ ਗੱਡੀ ਹੀ ਇੰਨੀ ਜ਼ਿਆਦਾ ਹੋ ਗਈ ਹੈ ਅਤੇ ਕੰਮ ਉਨਾ ਹੈ ਨਹੀਂ।
ਹੂੰ ਹੂੰ
ਕਿਉਂਕਿ ਅੱਜ ਜਿ- ਜਿੰਨੇ ਵੀ ਡੀਲਰਸ ਕੋਲ ਤੁਸੀਂ ਮਾਰਕੀਟ 'ਚ ਦੇਖੋ ਜਾ ਕੇ, ਤਾਂ ਸਾਰੀ ਸੀਟਾਂ ਤੁਹਾਨੂੰ ਫੁੱਲ ਮਿਲਣਗੀਆਂ, ਗੱਡੀਆਂ ਲੈਣੀਆਂ ਤਾਂ ਵੇਟਿੰਗ 'ਚ ਮਿਲਣਗੀਆਂ।
ਹੂੰ ਹੂੰ
ਰੀਜ਼ਨ ਕੀ ਹੈ ਕਿ ਜਣਾ ਖਣਾ ਕਹਿੰਦਾ ਮੈਂ ਗੱਡੀ ਲੈ ਲਵਾਂ, ਮੈਂ ਇਸ ਕੰਮ 'ਚ ਪੈ ਜਾਂਦਾ, ਕਿਉਂਕਿ ਨੌਲੇਜ ਹੈ ਨਹੀਂ। ਬਾਅਦ 'ਚੋਂ ਕੰਮ ਮਿਲੇਗਾ ਨਹੀਂ ਮਿਲੇਗਾ, ਇਹ ਸੋਚ ਲੈਂਦੇ ਵੀ ਇੱਥੇ ਤੋਂ ਦਿੱਲੀ ਚਲ ਜਾਂਗੇ, ਦਿੱਲੀ ਤੋਂ ਇੱਥੇ ਆ ਜਾਂਗੇ, ਇੰਨੇ ਪੈਸੇ ਬਚ ਜਾਣਗੇ।
ਹੂੰ
ਸਿਰਫ ਇੱਕ ਪੁਲਾਵੀ ਖਿਆਲੀ ਪੁਲਾਓ ਹੈ।
ਇੱਕ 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 ਜੇ ਗੱਲ ਕਰੀਏ, ਸਵਾ ਦੋ ਸਾਲ ਪਹਿਲਾਂ ਜਦੋਂ ਮਾਨ ਸਰਕਾਰ ਆਈ ਸੀ, ਕਹਿੰਦੀ ਸੀ ਭ੍ਰਸ਼ਟਾਚਾਰ ਪੂਰਾ ਖਤਮ ਹੋ ਜਾਊਗਾ। ਡੀਟੀਓ ਦਫ਼ਤਰ ਸੁਣਿਆ ਜਾਂਦਾ ਵੀ ਗੜ੍ਹ ਹੁੰਦੇ ਆ ਭ੍ਰਸ਼ਟਾਚਾਰ ਦਾ ਦਫ਼ਤਰ, ਕਿਸੇ ਵੀ ਆਪਾਂ ਇੰਡੀਆ ਦੀ ਸਟੇਟ ਚੱਲ ਜਾਈਏ। Punjab ਦੇ ਕੀ ਹਾਲਾਤ ਨੇ?
ਕੱਖ ਨਹੀਂ ਕਰਿਆ ਸਰਕਾਰ ਨੇ ਜੀ।
ਗੱਲ ਇੱਦਾਂ ਹੈ ਜੀ, ਜੋ ਸੱਚੀ ਗੱਲ ਕਰਾਂਗੇ, ਮੈਂ ਡਰਾਈਵਰ ਸੇਵਾ ਹੈਲਪਲਾਈਨ ਤੋਂ ਚੇਅਰਮੈਨ ਵੀ ਹਾਂ ਅਤੇ ਸਾਬਕਾ ਓਲਾ ਉਬਰ ਤੋਂ ਪ੍ਰਧਾਨ ਵੀ ਹਾਂ।
ਹੂੰ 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 ਹੂੰ
ਅਸੀਂ ਤਾਂ ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ, ਝੂਠ ਬੋਲ ਕੇ ਕੰਮ ਨਹੀਂ ਕਰਦੇ, ਕਿਉਂਕਿ ਆਪਣੀ ਗੱ- ਕੰਮ ਕਦੇ ਰੁਕਿਆ ਨਹੀਂ।
ਹੂੰ ਹੂੰ ਹੂੰ
ਪਰ ਪਿਛਲੇ ਕੁਝ ਦਿਨਾਂ ਤੋਂ ਆਪਣਾ ਕੰਮ ਰੁਕਿਆ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਰੋਸ਼ ਹੈਗਾ ਬਈ ਮੇਰੀ ਇੱਕ ਆਰਟੀਗਾ ਨਵੀਂ ਗੱਡੀ ਜਿਹਦਾ ਅੱਠ ਮਹੀਨੇ ਹੋ ਗਏ ਨੰਬਰ ਨਹੀਂ ਆਇਆ ਹਾਲੇ ਤੱਕ।
ਹੂੰ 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 ਹੂੰ
ਉਸ ਤੋਂ ਬਾਅਦ ਇੱਕ ਮੇਰੀ ਪੀ ਬੀ ਜ਼ੀਰੋ ਵਨ ਏ ਇਕਵੰਜਾ ਛਿਆਸੀ ਗੱਡੀ ਹੈ ਜਿਹਦਾ ਟਰਾਂਸਫਰ ਕੇਸ ਸੀਗਾ, ਉਹਦੀ ਆਰ ਸੀ ਹਾਲੇ ਤੱਕ ਨਹੀਂ ਆਈ।
ਹੂੰ ਹੂੰ
ਦੋ ਸਾਲ ਦਾ ਮੈਂ ਲੋਨ ਕਰਾਇਆ ਸੀ, ਸੈਕਿੰਡ ਹੈਂਡ ਲਈ ਸੀ।
ਹੂੰ
ਦੋ ਸਾਲ ਦਾ ਲੋਨ ਖਤਮ ਹੋਣ ਵਾਲਾ ਹੈ ਅਗਲੇ ਮਹੀਨੇ ਮਾਰਚ ਸਤੰਬਰ ਦੇ ਵਿੱਚ, ਪਰ ਹਾਲੇ ਤੱਕ ਉਹਦੀ ਆਰ ਸੀ ਮੇਰੇ ਘਰ ਨਹੀਂ ਪਹੁੰਚੀ।
ਤੇ ਗੱਡੀ ਖੜੀ ਹੈ?
ਗੱਡੀ ਖੜੀ ਹੈ ਜੀ, ਕਿਵੇਂ ਚਲਾ ਸਕਦੇ ਹੋ ਜਦੋਂ ਆਰ ਸੀ ਨਹੀਂ ਆਈ?
ਕਾਗਜ਼ ਕਾਗਜ਼ ਹੀ ਨਹੀਂ ਹੈ।
ਹਾਂ, ਪਰਮਿਟ ਬਣ ਗਏ ਸੀਗੇ ਉਹਦੇ,
ਹੂੰ
ਪਰ ਉਹ ਨਹੀਂ ਆਇਆ ਆਪਣਾ, ਜਿਹਨੂੰ ਕਹਿੰਦੇ ਆ, ਮੇਰੇ ਕੋਲ ਆਰ ਸੀ ਹਾਲੇ ਤੱਕ ਨਹੀਂ ਪਹੁੰਚੀ। ਇੱਕ ਗੱਡੀ ਹੈਗੀ ਹੈ ਪੀ ਬੀ ਜ਼ੀਰੋ ਵਨ ਈ ਸੋਲਾਂ ਜ਼ੀਰੋ ਚਾਰ, ਸਾਡੇ ਦਫ਼ਤਰ ਦੀ ਉਹ ਗੱਡੀ ਹੈ ਜ਼ੀਰਕਪੁਰ ਤੋਂ ਸ਼ੇਰੇ ਦੀ, ਉਹਨੂੰ ਇੱਕ ਸਾਲ ਹੋ ਗਿਆ, ਹਾਲੇ ਤੱਕ ਪਰਮਿਟ ਨਹੀਂ ਮਿਲਿਆ।
ਹੂੰ ਹੂੰ
ਉਹ ਬੰਦਾ ਬਾਹਰ ਨਹੀਂ ਜਾ ਸਕਦਾ, ਆਊਟ ਆਫ ਸਟੇਸ਼ਨ। ਉਹ ਬੰਦਾ ਕਿਸ਼ਤ ਕਿੱਥੋਂ ਭਰੇਗਾ?
ਮਿਲਣ ਨਾ ਮਿਲਣ ਵਜ੍ਹਾ ਵਜ੍ਹਾ ਨਹੀਂ ਕੋਈ ਹੈ ਨਾ ਮਿਲਣ?
ਵਜ੍ਹਾ ਏਜੰਟਾਂ ਦਾ ਕੰਮ ਹੁੰਦਾ ਜੀ ਸਭ ਤੋਂ ਪਹਿਲਾਂ।
ਨਹੀਂ, ਉਹਨੇ ਏਜੰਟ ਕੀਤਾ ਨਹੀਂ ਕੋਈ?
ਨਹੀਂ, ਉਹਨੇ ਡਾਇਰੈਕਟ ਫਾਈਲ ਜਮ੍ਹਾਂ ਕਰਾਈ ਸੀ।
ਉਹੀ ਕਸੂਰ ਹੈ।
ਉਹੀ ਕਸੂਰ ਮੇਰਾ ਹੈ। ਮੈਨੂੰ ਸਾਲ ਹੋ ਗਿਆ, ਪਤਾ ਨਹੀਂ ਸਰਕਾਰ ਪ੍ਰਸ਼ਾਸਨ ਇਹ ਚਾਹੁੰਦਾ ਹੈ ਵੀ ਆਪਾਂ ਕੰਮ ਹੀ ਏਜੰਟਾਂ ਦੇ ਥਰੂ ਕਰਾਈਏ।
ਚਾਹੁੰਦਾ ਜੀ।
ਕਿਉਂਕਿ ਜਿਹੜਾ ਬੰਦਾ ਡਾਇਰੈਕਟ ਫਾਈਲ ਜਮ੍ਹਾਂ ਕਰਾ ਰਿਹਾ, ਉਹਦੀ ਫਾਈਲ ਨੂੰ ਅੱਠ ਮਹੀਨੇ ਕਿਉਂ ਲੱਗਣ ਜਾਂ ਦੋ ਸਾਲ ਕਿਉਂ ਲੱਗਣ ਜਾਂ ਇੱਕ ਸਾਲ ਕਿਉਂ ਲੱਗੇ?
ਹੂੰ।
ਜਿਹੜੇ ਬੰਦੇ ਏਜੰਟ ਦੇ ਥਰੂ ਕੰਮ ਕਰਾ ਰਹੇ ਆ, ਉਹਨੂੰ ਪੰਦਰਾਂ ਦਿਨ 'ਚ ਕਾਗਜ਼ ਮਿਲ ਜਾਂਦੇ ਆ ਜਾਂ ਮਹੀਨੇ 'ਚ ਕਾਗਜ਼ ਮਿਲ ਜਾਂਦੇ ਆ ਘਰ ਬੈਠੇ ਨੂੰ, ਉਹਨੂੰ ਆਉਣ ਦੀ ਵੀ ਲੋੜ ਨਹੀਂ ਪੈਂਦੀ।
ਘਰ ਬੈਠੇ ਨੂੰ।
ਅਤੇ ਇਹ ਸਭ ਤੋਂ ਵੱਡਾ ਕਾਰਨ ਹੈ।
ਕਿੰਨਾ ਕੁ ਲੱਗਦਾ ਤੁਹਾਨੂੰ ਬਈ ਇਹ ਕੰਮ ਫਾਇਦੇ ਵਾਲਾ ਸੌਦਾ ਹੈ? ਜੇ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਤੁਸੀਂ ਵੀ ਹੋਰ ਕੋਈ ਕੰਮ ਨਹੀਂ ਮਿਲਿਆ, ਬੰਦਾ ਕਹਿੰਦਾ ਟੈਕਸੀ ਪਾ ਲਾਂਗੇ ਯਾਰ, ਕਰਜ਼ਾ ਲੈ ਲੈਂਦੇ ਆ, ਨਾਲੇ ਕਿਸ਼ਤਾਂ ਨਾਲੇ ਘਰ ਚੱਲੀ ਜਾਊਗਾ।
ਕੁਛ ਵੀ ਨਹੀਂ ਹੈਗਾ ਜੀ।
ਹੂੰ
ਕਹਿੰਦੇ ਹੁੰਦੇ ਆ ਵੀ ਦੇਖਣ ਨੂੰ ਦੂਜਿਆਂ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ।
ਹੂੰ ਹੂੰ ਹੂੰ
ਕੋਈ ਵੀ ਆਪਾਂ ਬਿਜ਼ਨਸ ਦੀ ਗੱਲ ਕਰੀਏ ਜਾਂ ਆਪਾਂ ਟਰੈਵਲ ਲਾਈਨ ਦੀ ਗੱਲ ਕਰੀਏ, ਦੇਖੋ ਦੇਖੀ ਲੋਕੀ ਇਹ ਕਰ ਰਹੇ ਨੇ।
ਹੂੰ ਹੂੰ।
ਔਰ ਕਈ ਵੀਰ ਇੱਦਾਂ ਦੇ ਵੀ ਹੈਗੇ ਆ, ਸਾਡਾ ਇਹ ਨਹੀਂ ਕਸੂਰ ਅਸੀਂ ਪ੍ਰਸ਼ਾਸਨ ਦਾ ਕੱਢਦੇ, ਅਸੀਂ ਆਪਣੇ ਬੰਦਿਆਂ ਦਾ ਵੀ, ਜਿਹੜੇ ਨਵੇਂ ਐਡ ਹੋ ਰਹੇ ਨੇ, ਜਿਨ੍ਹਾਂ ਨੂੰ ਟੈਕਸੀ ਲੈਣ ਦਾ ਕੁਝ ਪਤਾ ਹੀ ਨਹੀਂ ਹੈਗਾ, ਤਜਰਬਾ ਹੀ ਨਹੀਂ ਹੈ, ਠੀਕ ਹੈ, ਉਹ ਕੁਝ ਵੀਰ ਉਹ ਵੀ ਆ ਕੇ ਕੰਮ ਖਰਾਬ ਕਰ ਰਹੇ ਨੇ।
ਤਜਰਬਾ ਨਹੀਂ ਹੈ।
ਜਿਹੜੇ ਪੁਰਾਣੇ ਨੇ ਉਹਨਾਂ ਦਾ ਕੰਮ ਵੀ ਖਰਾਬ ਕਰ ਰਹੇ ਨੇ, ਕਿਉਂਕਿ ਰੇਟਾਂ ਦਾ ਕਈਆਂ ਨੂੰ ਪਤਾ ਨਹੀਂ ਹੈਗਾ। ਰੇਟਾਂ ਦਾ ਤਾਂ ਪਹਿਲਾਂ ਮਤਲਬ ਐਸੀ ਤੈਸੀ ਹੋਈ ਪਈ ਹੈ ਰੇਟਾਂ ਦੀ, ਉਹ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਸਾਰਾ ਕਮਿਸ਼ਨਾਂ ਦੇ ਸਿਰ 'ਤੇ ਕੰਮ ਚੱਲਦਾ ਪਿਆ, ਠੀਕ ਆ ਜੀ। ਹਰ ਪਾਸੇ ਟੈਕਸੀ ਲੈਣ ਦਾ ਮਤਲਬ ਸਿਸਟਮ ਇਹ ਆ ਵੀ ਤੁਸੀਂ ਸਟੀਅਰਿੰਗ 'ਤੇ ਬੈਠ ਗਏ ਆ ਤਾਂ ਤੁਹਾਡੀ ਪੈਸੇ ਜੇਬ 'ਚੋਂ ਕੱਢਣੇ ਸ਼ੁਰੂ ਕਰਤੇ, ਤੁਸੀਂ ਸਮਝ ਲਓ। ਇਸ ਟਾਈਮ ਇਹ ਹਾਲਾਤ ਨੇ ਟੈਕਸੀ ਲੈਣ ਦੇ। ਤੁਸੀਂ ਸਟੀਅਰਿੰਗ 'ਤੇ ਬੈਠਦੇ ਹੋ, ਰੋਡ 'ਤੇ ਜਾਂਦੇ ਹੋ, ਜੋ ਤੁਹਾਡਾ ਗੇੜਾ ਕੀਤਾ ਹੁੰਦਾ, ਜੋ ਵੀ ਰਾਊਂਡ ਟ੍ਰਿਪ ਹੁੰਦਾ ਜਾਂ ਵਨ ਵੇ ਦਾ ਹੁੰਦਾ, ਸਮਝ ਲਓ ਤੁਹਾਡੇ ਜੇਬ 'ਚ ਇਹ ਨਹੀਂ ਪਤਾ ਵੀ ਪੈਸੇ ਆਉਣੇ ਆ ਕਿ ਝੂਟੇ ਹੀ ਆਉਣੇ ਆ।
ਜਾਣਾ ਜ਼ਰੂਰ ਹੈ।
ਜਾਣੇ ਜ਼ਰੂਰ ਹੈ, ਕਿਤੇ ਵੀ ਲਾ ਕੇ ਦੇਖ ਲਓ ਤੁਸੀਂ।
ਜੀ ਜੀ। ਕੀ ਕਹਿੰਦੇ ਹੋ ਭਾਜੀ, ਕਿੰਨਾ ਕੁ ਫਾਇਦੇ ਦਾ ਸੌਦਾ ਟੈਕਸੀ ਚਲਾਉਣਾ?
ਦੇਖੋ ਜੀ, ਸਾਡਾ ਇਹ ਵਰਕ ਆ, ਅਸੀਂ ਇਹਨੂੰ ਮਾੜਾ ਤਾਂ ਨਹੀਂ ਕਹਿ ਸਕਦੇ ਕਿ ਰੋਟੀ ਇੱਥੋਂ ਹੀ ਖਾਂਦੇ ਹਾਂ।
ਹੂੰ।
ਜੋ ਅਸੀਂ ਕਾਰੋਬਾਰ ਆਪਣਾ ਕਰਦੇ ਹਾਂ, ਉਹ ਤਾਂ ਜਿਵੇਂ ਦਾ ਹੈ ਠੀਕ ਹੈ
ਤੁਹਾਡੀ ਗੱਲ ਰੋਕ ਰਿਹਾ, ਤੁਸੀਂ ਕਿਹਾ ਮਾੜਾ ਨਹੀਂ ਕਹਿ ਸਕਦੇ, ਰੋਟੀ ਇੱਥੋਂ ਖਾਂਦੇ ਆ, ਤੰਗ ਹੋ ਰਹੇ ਹੋ ਕਿ ਨਹੀਂ ਹੋ ਰਹੇ?
ਜੀ।
ਇਸੇ ਕੰਮ ਤੁਹਾਨੂੰ ਤਾਂ ਸਕੂਨ ਤਾਂ ਨਹੀਂ ਮਿਲ ਰਿਹਾ? ਬੰਦਾ ਕਹਿੰਦਾ ਨਾ ਸਕੂਨ ਨਾਲ ਦਾਲ ਰੋਟੀ ਖਾ ਸਕਾਂ ਜਾਂ ਸੁੱਖ ਨਾਲ ਚੈਨ ਨਾਲ।
ਦੇਖੋ, ਮੈਂ ਤਾਂ ਸਿਰਫ ਇਹੀ ਕਹੂੰਗਾ ਵੀ ਜੋ ਸਰਕਾਰ ਵੱਲੋਂ ਸਾਨੂੰ ਆਹ ਟੈਕਸਾਂ ਕਰਕੇ, ਗੱਡੀਆਂ ਪਾਸਿੰਗ, ਇਹਨਾਂ ਪੇਪਰਾਂ ਡਾਕੂਮੈਂਟਾਂ ਕਰਕੇ ਹੀ ਮੇਨ ਪ੍ਰੋਬਲਮ ਆਉਂਦੀ ਆ।
ਹੂੰ ਹੂੰ
ਬਾਕੀ ਜੋ ਕੰਮ ਕਰ ਰਹੇ ਆ ਮਾਰਕੀਟ ਦੇ ਵਿੱਚ, ਕੰਮ ਅੱਜ ਕੱਲ੍ਹ ਦੇ ਹਿਸਾਬ ਨਾਲ ਬਹੁਤ ਸਾਰੀਆਂ ਗੱਡੀਆਂ ਨੇ ਜਿਹੜੀਆਂ ਪ੍ਰਾਈਵੇਟ ਵਾਈਟ ਪਲੇਟ ਗੱਡੀਆਂ ਨੂੰ ਕਮਰਸ਼ੀਅਲ ਯੂਜ਼ ਕਰੀ ਜਾਂਦੇ ਨੇ, ਬਹੁਤ ਸਾਰਾ ਸਾਡਾ ਉਹ ਕੰਮ ਖਾਈ ਜਾਂਦੀਆਂ ਨੇ।
ਹੂੰ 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 ਹੂੰ
ਕੁਛ ਇੱਥੇ ਔਨਲਾਈਨ ਵਨ ਵੇ ਦੇ ਕਿਆ ਬੋਲਦੇ ਉਸ ਨੂੰ, ਸ਼ੇਅਰਿੰਗ ਕਰਕੇ ਕੁਛ ਐਸੀਆਂ ਐਪਾਂ ਹੈਗੀਆਂ ਨੇ ਬਾਹਰਲੀਆਂ, ਜਿਹੜੇ ਲੋਕਾਂ ਨੇ ਟੈਕਸੀ ਕਮਰਸ਼ੀਅਲ ਸਾਡੀ ਗੱਡੀ ਬੁੱਕ ਕਰਨੀ ਸੀ, ਉਹ ਨਹੀਂ ਕਰਕੇ ਉਹ ਸ਼ੇਅਰਿੰਗ ਕਰਕੇ ਹੀ ਚਲੇ ਜਾਂਦੇ ਨੇ।
ਹੂੰ।
ਉਹ ਪ੍ਰਾਈਵੇਟ ਗੱਡੀਆਂ ਜਿਹੜੀਆਂ ਹੈਗੀਆਂ ਉਹ ਕੰਮ ਕਰੀ ਜਾਂਦੀਆਂ, ਜਿਹੜੇ ਅਸੀਂ ਟੈਕਸ ਪੇ ਕਰਦੇ ਹਾਂ ਸਾਨੂੰ ਉਹ ਨਹੀਂ।
ਐਸ ਟੀ ਏ ਦੇ ਵਿੱਚ, ਆਰ ਟੀ ਏ 'ਚ ਕਰਪਸ਼ਨ ਕਿੰਨੀ ਘਟ ਗਈ ਹੈ?
ਬਹੁਤ ਜ਼ਿਆਦਾ ਕਰਪਸ਼ਨ ਆ ਜੀ।
ਹੂੰ
ਮੈਂ ਹਾਈ ਕ੍ਰੋਸ ਗੱਡੀ ਲਈ ਸੀ ਪਿਛਲੇ ਸਾਲ, ਇਨੋਵਾ ਹਾਈ ਕ੍ਰੋਸ, ਅਤੇ ਉੱਥੇ ਮੈਂ ਪੇਪਰ ਅਪਲਾਈ ਕੀਤੇ ਡਾਇਰੈਕਟ ਜਾ ਕੇ, ਕਿਸੇ ਏਜੰਟ ਦੇ ਥਰੂ ਨਹੀਂ ਕੀਤੇ।
ਹੂੰ ਹੂੰ।
ਤਾਂ ਤੇ ਮੈਨੂੰ ਉੱਥੇ ਬਹੁਤ ਖੱਜਲ ਖੁਆਰੀ ਹੋਈ। ਉਸ ਟਾਈਮ ਮੇਰਾ ਸੀਜ਼ਨ ਦਾ ਟਾਈਮ ਸੀਗਾ, ਉੱਧਰੋਂ ਮੇਰੀ ਗੱਡੀ ਦੀ ਕਿਸ਼ਤ ਵੀ ਆਉਣ ਵਾਲੀ ਸੀ। ਢਾਈ ਮਹੀਨੇ, ਪੌਣੇ ਤਿੰਨ ਮਹੀਨਿਆਂ ਤੱਕ ਮੇਰੇ ਇਹਨਾਂ ਨੇ ਡਾਕੂਮੈਂਟ ਨਹੀਂ ਮੈਨੂੰ ਦਿੱਤੇ। ਦਾ ਸੀਜ਼ਨ ਹੁੰਦਾ, ਮੇਰਾ ਸਾਰਾ ਸੀਜ਼ਨ ਇਸੇ ਤਰ੍ਹਾਂ ਹੀ ਨਿਕਲ ਗਿਆ। ਜੇਕਰ ਅਸੀਂ ਡਾਇਰੈਕਟ ਜਾਂਦੇ ਹਾਂ ਤੇ ਸਾਨੂੰ ਖੱਜਲ ਖਰਾਬ ਕਰਾਉਂਦੇ ਆ, ਅੱਠ ਅੱਠ ਦਸ ਦਸ ਚੱਕਰ ਲਵਾਉਂਦੇ ਆ। ਮੈਨੂੰ ਲੱਗਦਾ ਸ਼ਾਇਦ ਉਹ ਚੱਕਰ ਤਾਂ ਲਵਾਉਂਦੇ ਆ ਵੀ ਇਹ ਡਾਇਰੈਕਟ ਸਾਡੇ ਕੋਲ ਨਾ ਆਉਣ, ਇਹ ਏਜੰਟ ਕੋਲੇ ਜਾਣ, ਜਿੱਥੇ ਮੰਨ ਲਓ ਪੇਪਰਾਂ, ਡਾਕੂਮੈਂਟ, ਗੱਡੀ ਨਵੀਂ ਗੱਡੀ ਨੂੰ ਪਾਸ ਕਰਾਉਣ ਦਾ ਦਸ ਗਿਆਰਾਂ ਹਜ਼ਾਰ ਰੁਪਈਆ ਬਣਦਾ ਵਾ ਫੀਸਾਂ ਵਗੈਰਾ ਸਾਰੀਆਂ ਮਿਲਾ ਕੇ, ਉੱਥੇ ਉਹ ਲੈਂਦੇ ਨੇ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ, ਤੇ ਫਿਰ ਪੇਪਰ ਵੀ ਪੰਦਰਾਂ ਦਿਨਾਂ 'ਚ, ਵੀਹ ਦਿਨ 'ਚ ਮਿਲ ਜਾਂਦੇ ਆ।
ਹੂੰ ਹੂੰ ਬਿਲਕੁਲ ਠੀਕ ਹੈ। ਸੋ ਅਕਸਰ ਕਹਿੰਦੇ ਵੀ ਡਰਾਈਵਰਾਂ ਨਾਲ ਤੁਸੀਂ ਸੋਸ਼ਲ ਮੀਡੀਆ ਦੇਖਦੇ ਵੀ ਹੋ, ਘਟਨਾਵਾਂ ਹੋ ਗਈਆਂ, ਈਵਨ ਕਿ ਕਈ ਵਾਰ ਡਰਾਈਵਰਾਂ ਦੀ ਜਾਨ ਤੱਕ ਵੀ ਚਲੀ ਜਾਂਦੀ ਹੈ। ਕੁੱਲੂ 'ਚ ਜਿਹੜੀ ਡਰਾਈਵਰ ਵੀਰ ਨਾਲ ਘਟਨਾ ਹੋਈ ਸੀ, ਉਹ ਜਿਹੜੇ ਭੋਗੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਕਿੱਥੇ ਰਹਿਣ ਵਾਲੇ ਤੁਸੀਂ Punjab 'ਚ?
ਸਤਿ ਸ਼੍ਰੀ ਅਕਾਲ ਜੀ।
ਜੀ
ਮੈਂ Punjab ਰੋਪੜ ਤੋਂ ਰਹਿਣ ਵਾਲਾ ਜੀ।
ਜੀ, ਤਾਂ ਕੀ ਹੋਇਆ ਸੀ ਉਦੋਂ ਤੇਰਾਂ ਜੂਨ ਨੂੰ?
ਸਰ, ਤੇਰਾਂ ਜੂਨ ਨੂੰ ਮੈਂ ਜਿੱਕਣਾ ਲੋਕਲ ਆਪਾਂ ਸਾਈਟ ਸੀਨ ਕਰਾਉਂਦੇ ਹਾਂ ਜੀ, ਉਹ ਕਰਵਾ ਰਿਹਾ ਸੀ, ਹੜਿੰਬਾ ਟੈਂਪਲ ਜਾ ਰਿਹਾ ਸੀ।
ਹੂੰ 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 ਹੂੰ
ਉੱਥੇ ਰੋਡ ਟਾਈਟ ਹੋਣ ਦੀ ਵਜ੍ਹਾ ਕਰਕੇ ਨਾ ਬਈ ਕੋਈ ਪੁਆਇੰਟ ਕੁਝ ਐਸੇ ਵੀ ਹੈਗੇ ਜਿੱਥੇ ਇੱਕ ਟਾਈਮ 'ਚ ਇੱਕੇ ਗੱਡੀ ਕ੍ਰੋਸ ਹੁੰਦੀ ਆ।
ਹੂੰ
ਸਾਹਮਣੇ ਦੀ ਲਾਈਨ ਕਲੀਅਰ ਹੋਣ ਤੋਂ ਬਾਅਦ ਸਾਡੀ ਲਾਈਨ ਚੱਲ ਪਈ।
ਹੂੰ
ਲਾਈਨ ਚੱਲਣ ਤੋਂ ਬਾਅਦ ਸਾਡੀਆਂ ਗੱਡੀਆਂ ਤੁਰੀਆਂ ਹੋਈਆਂ ਸੀ, ਇੱਕ ਪਿੱਛੇ ਤੋਂ ਬਾਈਕ ਆਈ ਅਤੇ ਉਹ ਰੋਂਗ ਸਾਈਡ ਸੀ। ਸਾਹਮਣੇ ਤੋਂ ਗੱਡੀ ਆਉਣ ਦੀ ਵਜ੍ਹਾ ਕਰਕੇ ਉਹਨੂੰ ਬਾਈਕ ਰੋਕਣੀ ਪਈ ਅਤੇ ਸਾਡੀ ਲਾਈਨ 'ਚ ਆਉਣ ਨੂੰ ਜਗ੍ਹਾ ਨਹੀਂ ਮਿਲੀ ਹੈਗੀ ਜੀ। ਉਹਦੇ ਪਿੱਛੇ ਹੀ ਉਹਨੇ ਮੇਰੇ ਨਾਲ ਤੂੰ ਤੂੰ ਮੈਂ ਮੈਂ ਕਰੀ, ਪਹਿਲੇ ਗਾਲੀ ਗਲੋਚ ਕਰੀ, ਉਸ ਤੋਂ ਬਾਅਦ ਫਿਰ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਜੀ। ਹੱਥੋਂ ਪਾਈ ਹੋਇਆ ਅਤੇ ਉਹ ਛੇ ਬੰਦੇ ਇਕੱਠੇ ਹੋ ਗਏ ਜੀ, ਜਿਹੜੇ ਉੱਥੇ ਦੇ ਲੋਕਲ ਹੈਗੇ ਸੀ।
ਹੂੰ ਹੂੰ
ਬਾਕੀ ਉਸ ਤੋਂ ਬਾਅਦ ਮੈਨੂੰ ਮੈਂ ਹੋਸਪੀ ਪੁਲਿਸ ਸਟੇਸ਼ਨ ਗਿਆ। ਪੁਲਿਸ ਸਟੇਸ਼ਨ ਤੋਂ ਬਾਅਦ ਉਹਨਾਂ ਨੇ ਮੈਡੀਕਲ ਵਾਸਤੇ ਮੈਨੂੰ ਹੋਸਪਿਟਲ ਭੇਜਿਆ ਜੀ। ਹੋਸਪਿਟਲ ਆਹ ਬੰਦਾ ਜੀ ਜਿਹਨੇ ਮੇਰੇ ਨਾਲ ਕੁੱਟਮਾਰ ਕੀਤੀ ਸੀ,
ਹੂੰ ਹੂੰ
ਇਹਦੀ ਆਇਡੈਂਟੀ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ, ਜਿਹੜੇ ਮੇਰੇ ਕੇਸ ਦੇ ਇੰਚਾਰਜ ਸੀ ਜੀ।
ਹੂੰ
ਤਾਂ ਉਹਨਾਂ ਨੇ ਮਤਲਬ ਕਿ ਐਫ ਆਈ ਆਰ ਕੱਟੀ ਆ ਮੇਰੀ ਉੱਨੀ ਤਰੀਕ ਨੂੰ, ਤੇਰਾਂ ਤਰੀਕ ਦਾ ਮੇਰੇ ਨਾਲ ਆਹ ਹਾਦਸਾ ਹੋਇਆ ਹੋਇਆ ਸੀ।
ਹਫਤੇ ਬਾਅਦ ਕਹਿ ਲਓ।
ਹਾਂਜੀ ਬਿਲਕੁਲ। ਅਤੇ ਉੱਨੀ ਤਰੀਕ ਨੂੰ ਮੇਰੇ ਨਾਲ ਜਿਹੜੀ ਆ ਐਫ ਆਈ ਆਰ ਕੱਟੀ ਆ, ਇਹਦੇ ਅਨਨੋਨ ਪਰਸਨ ਦੀ ਕੱਟ ਕੇ ਮੈਨੂੰ ਦਿੱਤੀ ਗਈ ਆ।
ਫੋਟੋ ਰਿਕਾਰਡ 'ਚ ਲੱਗੀ ਹੋਈ ਹੈ।
ਨਾ, ਰਿਕਾਰਡ 'ਚ ਨਹੀਂ ਸਰ, ਇਹ ਮੈਂ ਉਹਨਾਂ ਨੂੰ ਦਿੱਤੀ ਆ ਉਸ ਟਾਈਮ।
ਹੂੰ ਪੁਲਿਸ ਦੇ ਰਿਕਾਰਡ 'ਚ ਆ ਗਈ ਨਾ ਫੋਟੋ, ਇਹ ਪੁਲਿਸ ਦੇ ਰਿਕਾਰਡ 'ਚ ਪਈ ਹੈ ਨਾ, ਉਹ ਪਤਾ ਕਰ ਹੀ ਸਕਦੇ ਆ ਕੌਣ ਹੈ ਬੰਦਾ।
ਇਹ ਤਾਂ ਮੈਂ ਫਿਲਹਾਲ, ਹਾਂਜੀ ਬਿਲਕੁਲ ਸਰ, ਉਹਨਾਂ ਨੂੰ ਇੱਦਾਂ ਫੋਟੋ ਫੋਨ 'ਚ ਹੀ ਦਿਖਾਈ ਆ ਮੈਂ, ਉਹਨਾਂ ਨੇ ਕੋਈ ਮੇਰੇ ਤੋਂ ਫੋਟੋ ਲਈ ਨਹੀਂ ਹੈਗੀ।
ਹੂੰ ਅੱਛਾ, ਮੈਂ ਕਾਰਵਾਈ ਕਰਨੀ ਨਹੀਂ, ਕੀ ਲੱਗਦਾ?
ਹਾਂਜੀ, ਹੁਣ ਤੱਕ ਦਾ ਅਜੇ ਤੱਕ ਦਾ ਹੋਈ ਨਹੀਂ। ਇਹ ਪਿਛਲੇ ਅਠਾਰਾਂ
ਹੂੰ
ਜੂਨ ਨੂੰ ਉੱਥੇ ਸੰਮੇਲਨ ਸੀ ਇੱਕ ਜੀ, ਆਜ਼ਾਦ ਟੈਕਸੀ ਯੂਨੀਅਨ ਵੱਲੋਂ ਆਪਾਂ ਗਏ ਹੋਏ ਸੀ ਅਤੇ ਉੱਥੇ ਐਕਸ ਟਰਾਂਸਪੋਰਟ ਮੰਤਰੀ ਵੀ ਆਏ ਹੋਏ ਸੀ ਅਤੇ ਮੌਜੂਦਾ ਐਮ ਐਲ ਏ ਸਾਹਿਬ ਵੀ ਸੀ।
ਹੂੰ ਹੂੰ
ਉਹਨਾਂ ਨੂੰ ਵੀ ਇਹ ਰਿਪੋਰਟ ਦਿੱਤੀ ਗਈ ਸੀ, ਸਾਨੂੰ ਮੇਰੇ ਵੱਲੋਂ ਪੇਸ਼ ਕੀਤੀ ਗਈ ਸੀ, ਵਿਦ ਫੋਟੋ ਦਿੱਤੀ ਗਈ ਸੀ ਉਹਨਾਂ ਨੂੰ। ਉਹਨਾਂ ਨੇ ਵੀ ਸਾਨੂੰ ਇੱਦਾਂ ਕਹਿ ਕੇ ਟਾਲਤਾ ਜੀ ਬਈ ਕੋਈ ਨਹੀਂ, ਕਰਦੇ ਹਾਂ ਕਾਰਵਾਈ।
ਬਿਲਕੁਲ ਠੀਕ ਹੈ।
ਹਾਂਜੀ।
ਸੋ ਭਾਜੀ, ਲੰਮੇ ਸਮੇਂ ਤੋਂ ਤੁਸੀਂ ਵੀ ਟੈਕਸੀ ਚਲਾਉਂਦੇ ਆ ਰਹੇ ਹੋ, ਕਦੀ ਇਹੋ ਜਿਹੀ ਜ਼ਿੰਦਗੀ 'ਚ ਲੱਗਿਆ ਯਾਰ ਮੈਂ ਟੈਕਸੀ ਦਾ ਕੰਮ ਪਾਇਆ ਸੀ ਬੜਾ ਚੰਗਾ ਹੋ ਗਿਆ, ਜਾਂ ਲੱਗਦਾ ਯਾਰ ਕਿ ਨਾ ਹੀ ਕਰਦੇ ਤਾਂ ਚੰਗਾ ਸੀ?
ਹਾਂਜੀ ਭਾਜੀ, ਹੁਣ ਤਾਂ ਘਾਟੇ ਦਾ ਸੌਦਾ ਜੀ, ਹੁਣ ਤਾਂ ਫਾਇਦਾ ਹੀ ਨਹੀਂ ਕੋਈ ਕੰਮ ਕਰਕੇ ਜੀ।
ਹੂੰ
ਇਹ ਤਾਂ ਇੱਕ ਮਜਬੂਰੀਆਂ ਨੇ ਜਿਹਦੇ ਪਿੱਛੇ ਕਰਨਾ ਪੈਂਦਾ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨੌਕਰੀ ਹੈ ਨਹੀਂ ਜੀ ਪੜ੍ਹੇ ਲਿਖਿਆਂ ਨੂੰ।
ਅੱਛਾ, ਗ੍ਰੈਜੂਏਟ ਹੋਣ ਵਾਲੇ ਤੁਸੀਂ।
ਹਾਂਜੀ ਹਾਂਜੀ
ਹੁਣ ਬਈ ਵੀਹ ਵੀਹ ਸਾਲ ਹੋ ਗਏ ਚਲਾਉਂਦੇ ਨੂੰ, ਦੂਏ ਪਾਸੇ ਕਿਤੇ ਜਾ ਨਹੀਂ ਸਕਦੇ।
ਭਾਜੀ, ਹਲੇ ਤੱਕ ਕੁਛ ਕੁਛ ਨਹੀਂ ਮਿਲਿਆ ਜੀ। ਤੇ ਟੈਕਸੀ ਇੰਨੀਆਂ ਚਲਾ ਚਲਾ ਕੇ ਜੀ ਬਸ ਬਰਾਬਰ ਹੈ, ਕਦੇ ਕਿਸ਼ਤਾਂ ਵਿੱਚ ਚਲੇ ਜਾਂਦੇ ਨੇ ਪੈਸੇ, ਕਦੇ ਮਿਸਤਰੀਆਂ ਕੋਲ ਚਲੇ ਜਾਂਦੇ ਨੇ ਜਾਂ ਪੁਲਿਸ ਵਾਲੇ ਲੈ ਜਾਂਦੇ ਨੇ ਜੀ, ਬਸ ਬਰਾਬਰ ਬਰਾਬਰ ਹੀ ਚੱਲਦਾ ਜੀ ਬਸ।
ਦਿਹਾੜੀ ਹੈ ਸਵੇਰ ਤੋਂ ਸ਼ਾਮ ਤੱਕ ਹੈ, ਰੋਜ਼ ਪਾਣੀ ਭਰਨਾ, ਖੂਹ ਪੱਟਣਾ, ਰੋਜ਼ ਪੀਣਾ ਹੈ।
ਹਾਂਜੀ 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 ਬਸ ਬਸ ਹਾਂਜੀ
ਕਰਪਸ਼ਨ ਕਿੰਨੀ ਕੁ ਮਹਿਸੂਸ ਕੀਤੀ ਹੈ ਕਦੀ ਦਫ਼ਤਰਾਂ 'ਚ ਗਏ ਹੋ ਤਾਂ ਆਰਟੀਏ?
ਭਾਜੀ, ਬਹੁਤ ਜ਼ਿਆਦਾ ਜੀ। ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਜੀ, ਇਹ ਤੋਂ ਵੱਧ ਹੁਣ ਤੁਹਾਨੂੰ ਕੀ ਸਬੂਤ ਦੇ ਦੇਵਾਂ ਜੀ?
ਹੂੰ
ਤੁਹਾਨੂੰ ਗੱਡੀ ਨੰਬਰ ਵੀ ਦੱਸਤਾ ਜੀ।
ਹੂੰ ਸਰਕਾਰਾਂ ਦੇ ਦਾਅਵੇ ਤਾਂ ਹੋਰ ਹੀ ਮਿਲਦੇ ਆ ਦੇਖਣ ਸੁਣਨ ਨੂੰ।
ਭਾਜੀ, ਸਰਕਾਰਾਂ ਕਹਿੰਦੀਆਂ ਕੁਛ ਨੇ, ਕਰਦੀਆਂ ਕੁਛ ਨੇ ਜੀ। ਅੱਜ ਤੱਕ ਸਰਕਾਰ ਨੇ ਜਿਹੜਾ ਕੁਛ ਕੀਤਾ, ਹੋਇਆ ਕੁਛ ਹੱਲ? ਹੁਣ ਅੱਜ ਦਾ ਭਾਜੀ ਨੇ ਨਾ ਕੁਛ ਹੋਇਆ ਜੀ?
ਹੂੰ ਇੱਕ ਪਾਸੇ ਤਾਂ ਜਾਨ ਦਾ ਸੌਦਾ ਸੀ, ਮਾਰਕੀਟਾਂ 'ਚ ਕੁਝ ਵੀ ਹੋ ਸਕਦਾ।
ਬਸ ਭਾਜੀ। ਭਾਜੀ, ਜਿਹੜਾ ਦੂਜੀ ਵੀਡੀਓ ਆਈ ਸੀ ਜੀ ਚ ਖੰਨੇ ਦਾ ਮੁੰਡਾ ਕੁੱਟਿਆ ਸੀ, ਕੋਈ ਵੀਡੀਓ ਅਸੀਂ ਉਹ ਪਾਈ ਸੀਗੀ ਜੀ। ਉਹ ਜਿਹੜੀ ਖੰਨੇ ਦੀ ਗੱਡੀ ਨਹੀਂ ਸੀ, ਮੁੰਡਾ ਡਰਾਈਵਰ ਕੁੱਟਿਆ ਸੀਗਾ ਜੀ, ਉਹ ਵੀ ਅਸੀਂ ਉਹ ਵੀਡੀਓ ਪਾਈ ਸੀਗੀ।
ਹੂੰ
ਅਸੀਂ ਸੀਗੇ ਉਸ ਟਾਈਮ ਉੱਥੇ ਜੀ। ਉਲਟਾ ਸਾਨੂੰ ਕਹਿੰਦੇ ਅਸੀਂ ਤੁਹਾਡੀਆਂ ਗੱਡੀ ਵੀ ਭੰਨ ਦਾਂਗੇ ਜੀ, ਤੁਹਾਡੀਆਂ ਗੱਡੀਆਂ ਵੀ ਨਹੀਂ ਪੰਜਾਬ 'ਚ ਜਾਣ ਦਿੰਦੇ ਜੀ, ਹਿਮਾਚਲ ਵਾਲੇ ਕਹਿੰਦੇ ਜੀ।
ਹੂੰ
ਦੱਸੋ ਜੀ, ਹੁਣ ਅਸੀਂ ਗੱਡੀਆਂ ਚ ਲੈ ਕੇ ਆਪਣੀ ਜਾਨ ਦੇਖੀਏ ਜੀ, ਦੱਸੋ।
ਸਹੀ ਹੈ।
ਹਾਂਜੀ।
ਕਿੰਨੇ ਕੁ ਚਿਰ ਤੋਂ ਭਾਜੀ ਗੱਡੀ ਚਲਾ ਰਹੇ ਹੋ?
ਭਾਜੀ ਹੋ ਗਏ ਆਪਾਂ ਨੂੰ ਵੀ ਵੀਹ ਬਾਈ ਸਾਲ ਹੋ ਗਏ ਜੀ।
ਵੀਹ ਬਾਈ ਸਾਲ ਹੋ ਗਏ।
हाँ जी, हाँ जी। ਪਹਿਲਾਂ ਬਹੁਤ ਵਧੀਆ ਥਾ ਭਾਜੀ, ਜੋ ਕਿ ਇਸ ਲਾਈਨ में आप ਆਏ, ਬਹੁਤ ਡਰਾਈਵਰ ਦੀ ਵੀ ਬਹੁਤ ਵਧੀਆ ਇੱਜ਼ਤ ਹੁੰਦੀ ਸੀ।
ਹਾਂ ਹੂੰ
ये अब आजकल तो जी बस आ, ये जो लड़ाइयाँ हो रही है एक दूसरे का, ड्राइवर ड्राइवर का बैरी हो गया आजकल।
ਅੱਛਾ, ਡਰਾਈਵਰ ਡਰਾਈਵਰ ਦਾ ਵੈਰੀ ਵੀ ਹੋ ਗਿਆ ਹੈ।
बैरी हो गया जी। वो बै- वो हिमाचल के ड्राइवर है, हम इधर के ड्राइवर है जी। उधर है वो यहाँ के हमारे Punjab के बंदों को उधर वो मार रहे हैं, उधर से फिर वो आ रहे, तो उनको यहाँ पे कोई।
हाँ, आप वैसे कहाँ के रहने वाले हो आप?
हम चंडीगढ़ से ही है जी।
चंडीगढ़ से ही।
हाँ जी।
अच्छा, तो चंडीगढ़ में तो टूरिस्ट स्पॉट बहुत है, काफ़ी काम है यहाँ ड्राइवरों के लिए।
काम तो जी काफ़ी, अब बाहर से सारी गाड़ियाँ आ रही है तो यहाँ की लोकल गाड़ियाँ तो खड़ी ही रहेंगी ना जी। वो टैक्स भर के सब खड़े हैं जी, हमारी गाड़ियाँ सब ड्राइवर भी हैं।
हम्म।
लेकिन अभी रेट का जो है कोई कम करके निकल जाता है, कोई किस तरह निकल जाता है। इस तरह सबसे ज़्यादा आज की डेट में हिमाचल की गाड़ियाँ ही काम करती हैं।
चंडी Punjab में तो करप्शन जैसे ये बता रहे हैं, चंडीगढ़ में है करप्शन आरटीए में?
नहीं, वहाँ तो जी देखो ऐसा कुछ नहीं है, आप जाओ सीधा सीधा। अभी मैं भी कल परसों आज शनिवार हो गया, मैं वीरवार को गड्डी अपनी पासिंग करा के आया, टेम्पो ट्रेवलर है मेरी, तो टेम्पो ट्रेवलर मैं पास करा के लेके आया, तो वहाँ पे मैं जब मैं खुद जाने की बात करा तो उसमें उससे पहले मेरे को हटाए गए।
हम्म
अब जब मेरी पाँच अगस्त को मेरी गाड़ी की फिटनेस अपडेट होनी थी, लेकिन मैं जब गया तो वहाँ भी हमारी कुछ सुनाई नहीं हुई। फिर मैंने एजेंट के थ्रू ही बात करी, मैं भाई तो एक ने बोले पैंतालीस सौ रुपये लेंगे, एक ने बोला पैंतीस सौ। मैंने उसी से मैं कहा भाई आप कुछ कर लो, बोला भाई गड्डी तो लेके आनी पड़ेगी। मैं कहा चलो क्यों नहीं गड्डी ले आएंगे, कोई नहीं। आप ये जो अफसरों के सामने जो अब हमारे को जाते ही बैठा देता है, ऐसे जैसे हमने कुछ जुल्म कर दिया हो, गड्डी नहीं ले रखी जैसे हमने कोई बहुत चोरी कर रखी है हमने तगड़ी वाली, और बहुत पता नहीं हम क्या कमा रहे हैं।
चोरी करके आए हैं किसी की। हम्म
इस तरीके से हमारे को मतलब बहुत जो है हरास हरास किया जाता है, जो कि वो सही नहीं है।
गलत बर्ताव है, मेंट है।
तो सरकार भी, हम इतना टैक्स देते हैं टैक्सी वाले सारे, जब पहले कितनी टैक्सी होती थी सन दो हज़ार में कुछ भी नहीं, आज उसके बीस गुना ज़्यादा टैक्सी हो गई है। सरकार को पैसा ही तो मिल रहा है ना, टैक्सी तो मिल रहा है ना जी, उससे उसके बजाय हमारे को मिल क्या रहा है?
हम्म
हमारे कोई सिक्योरिटी नहीं, कोई हमारी सुरक्षा नहीं है, ना हमारे को मान सम्मान है। तो इस चीज़ के लिए हमें बहुत रोष है, हमें कि ये लाइन क्या करे।
मतलब क्या कहें कि आपको वहां भी इज्जत की नजर से नहीं देखते भी ड्राइवर है ये तो।
कहीं भी नहीं सर, पूरी ऑल इंडिया की ही बात करता हूँ मैं तो। मतलब हाँ, तो मतलब थर्ड काल कहीं होटलों में जाओ, रूम नहीं है, टॉयलेट बाथरूम के लिए उसको सुविधा नहीं है।
अच्छा, भी थर्ड क्लास होगा ये तो।
जबकि हर एक होटल जो खुलता तो उसकी पॉलिसी में लिखा होता कि भाई होटल को ड्राइवर को जो है जगह देनी चाहिए, और वो तब उसका होटल जो है वो कागज़ों में तैयार हो जाता है।
हम्म हम्म हम्म
बाद में जब हम कोई टैक्सी ड्राइवर जब वहाँ पे पहुँचता है तो उसके लिए कोई सुविधा नहीं होती, कोई पानी कहाँ जी कहता है यहाँ ड्राइवर की एंट्री नहीं है, इस एरिया में मत आना, अपनी गाड़ी की पार्किंग तक ही रहो।
पानी भी नहीं पूछता कोई।
बाहर ही खाना वाना सब जो है अपने ड्राइवर पैसे से खाते हैं जी।
ਬਿਲਕੁਲ। ਸੋ ਹਨੀ, ਤੁਸੀਂ ਵੀ ਏਜੰਟ ਹੈਗੇ ਹੋ ਲੰਮੇ ਸਮੇਂ ਤੋਂ, ਕਿੱਦਾਂ ਦਾ ਇਹ ਕਰਪਸ਼ਨ ਸਿਸਟਮ ਕੀ ਲੱਗਦਾ, ਖਤਮ ਕਿਉਂ ਨਹੀਂ ਹੋ ਪਾ ਰਿਹਾ?
ਭਾਜੀ ਲੰਬੇ ਸਮੇਂ ਤੋਂ ਮੈਂ ਕੋਈ ਏਜੰਟ ਨਹੀਂ ਹੈ, ਮੈਂ ਟੈਕਸੀ ਡਰਾਈਵਰ ਆ। ਦੋ ਹਜ਼ਾਰ ਛੇ ਤੋਂ ਮੈਂ ਚਾਰ ਸਾਲ ਟੈਕਸੀ ਚਲਾਈ ਆ। ਉੱਥੇ ਗੱਡੀਆਂ ਸਾਫ਼ ਕਰੀਆਂ ਹੋਟਲਾਂ ਦੇ ਅੱਗੇ, ਟੈਕਸੀ ਸਟੈਂਡਾਂ ਪਰ ਟੈਕਸੀਆਂ ਧੋ ਕੇ ਸਾਰਾ ਤੇਲ ਪਾਣੀ ਟਾਇਰ ਬਦਲ ਕੇ ਤਾਂ ਗੱਡੀ ਸਿੱਖੀ ਆ। ਮੈਂ ਕੋਈ ਖਾਨਦਾਨੀ ਏਜੰਟ ਨਹੀਂ ਹੈ। ਉਰੇ ਆ ਅੱਠ ਫੇਸ ਪਾਸਿੰਗ ਹੋਏ ਕਰਦੀ ਤੀ, ਉਰੀ ਆਪਣਾ ਟੈਕਸੀ ਸਟੈਂਡ ਤਾਂ ਮੇਰੇ ਕੋਲ ਤਿੰਨ ਗੱਡੀਆਂ ਦੀਆਂ। ਯਾਰ ਦੋਸਤ ਆਪਣਾ ਸਰਕਲ ਦਿੱਲੀ ਤੱਕ ਬਣਿਆ ਵਾ ਤਾਂ ਉਹ ਲੋਕ ਕਹਿੰਦੇ ਤੇ ਯਾਰ ਹਨੀ ਤੂੰ ਉੱਥੇ ਖੜਦਾ ਸਾਡਾ ਕੰਮ ਕਰਾ ਦੇ ਕਰ। ਦੋ ਤਿੰਨ ਮਹੀਨੇ ਮੈਂ ਲੋਕਾਂ ਦਾ ਕੰਮ ਫ੍ਰੀ ਚ ਕਰਾਇਆ। ਲੋਕ ਮੈਨੂੰ ਇਹ ਕੰਮ ਦੇ ਵਿੱਚ ਲੈ ਕੇ ਆਏ, ਮੈਂ ਇਸ ਕੰਮ ਦੇ ਵਿੱਚ ਨਹੀਂ ਆਇਆ। ਮੈਂ ਇਸ ਕੰਮ ਦੇ ਵਿੱਚ ਆ ਕੇ ਆਪਣੀਆਂ ਤਿੰਨ ਗੱਡੀਆਂ, ਮੇਰੀ ਜਿਹੜੀ ਹੁਣ ਵੀ ਗੱਡੀ ਖੜੀ ਆ, ਚਾਰ ਪੰਜ ਕਿਸ਼ਤਾਂ ਟੁੱਟੀਆਂ ਵੀਆਂ ਉਹਦੀਆਂ, ਮੈਂ ਖੁਦ ਖੁਦ ਕੰਗਾਲ ਹੋਇਆ ਪਿਆ। ਮੈਂ ਇਸ ਕੰਮ ਦੇ ਵਿੱਚ ਕੁਝ ਨਹੀਂ ਖੱਟਿਆ। ਹਾਂ ਮੈਂ ਬੋਲਿਆ ਇਹਨਾਂ ਦੇ ਖਿਲਾਫ ਜੇ ਜਦ ਆਹ ਰੇਟ ਵਧਾਉਂਦੇ ਤੇ ਮੈਂ ਭਾਜੀ ਪਹਿਲਾਂ ਟਾਕੀ ਤੇ ਖੜ ਕੇ ਕੰਮ ਕਰਾਉਂਦਾ ਤਾਂ ਇਹਨਾਂ ਦਾ ਇੱਕ ਅਫਸਰ ਆ ਕੁਲਦੀਪ ਸਿੰਘ ਸਟੈਨੋ, ਉਹ ਮੇਰੇ ਕੋਲ ਆਇਆ, ਹਨੀ ਤੂੰ ਸਿਸਟਮ ਦੇ ਹਿਸਾਬ ਨਾਲ ਚੱਲ। ਮੈਂ ਕਿਹਾ ਜੀ ਚੱਲ ਲੈਂਦੇ, ਆਪਾਂ ਨੇ ਤਾਂ ਲੋਕਾਂ ਦਾ ਕੰਮ ਕਰਾਉਣਾ, ਠੀਕ ਨਹੀਂ ਹੈ ਜੀ। ਉਹਨਾਂ ਨੇ ਮੈਨੂੰ ਲਿਸਟ ਦੱਸੀ ਵੀ ਇਹ ਕੰਮ ਦਾ ਇੰਨਾ ਪੈਸਾ ਲੱਗਣਾ, ਇਹ ਕੰਮ ਦਾ ਇੰਨਾ ਪੈਸਾ ਲੱਗਣਾ। ਆਪਾਂ ਸਿਸਟਮ ਦੇ ਹਿਸਾਬ ਨਾਲ ਚੱਲਣ ਲੱਗ ਗਏ।
ਮੈਂ ਇਸ ਲਾਈਨ ਦਾ ਬੰਦਾ, ਮੈਨੂੰ ਇਸ ਲਾਈਨ ਦੇ ਵਿੱਚ ਏਜੰਟਾਂ ਨਾਲੋਂ ਜ਼ਿਆਦਾ ਨੌਲੇਜ ਆ। ਮੈਂ ਮੈਂ ਦੇਖਿਆ ਵੀ ਨਵੀਂ ਕੰਪਨੀ ਆ ਗਈ ਓਲਾ। ਮੈਂ ਓਲਾ ਦੇ ਦਫ਼ਤਰ ਗਿਆ, ਉਹਨਾਂ ਨੇ ਕਿਹਾ ਅਸੀਂ ਕੰਮ ਤਾਂ ਕਰਵਾਉਣਾ ਆਏ ਹਾਂ, ਤੁਸੀਂ ਆਪਣੇ ਰੇਟ ਲਿਸਟ ਦੇ ਦਿਓ। ਮੈਂ ਆਪਣੀ ਰੇਟ ਲਿਸਟ ਦੇ ਆਇਆ, ਘੱਟ ਤੇ ਘੱਟ ਰੇਟ ਵੀ ਮੈਂ ਇਹ ਰੇਟ ਮੈਂ ਕੰਮ ਕਰਾਉਂਗਾ। ਅੰਦਰ ਵੀ ਸਾਲੀ ਸੈਟਿੰਗ ਹੋ ਗਈ ਵੀ ਚੱਲ ਇਹਨਾਂ ਨੂੰ ਇੰਨਾ ਦੇਣਾ ਏ, ਠੀਕ ਹੈ ਜੀ। ਦਫ਼ਤਰ ਦਾ ਇੱਕ ਮੁੰਡਾ ਕੇਸ਼ਵ ਓਲਾ ਦੇ ਦਫ਼ਤਰ ਪਹੁੰਚ ਗਿਆ ਵੀ ਮੈਂ ਕਰਾਉਂਗਾ ਤੁਹਾਡਾ ਨਾਮ। ਉਹਨਾਂ ਨੇ ਉਹਨੂੰ ਵੀ ਕਹਿ ਵੀ ਤੂੰ ਵੀ ਆਪਣੀ ਰੇਟ ਲਿਸਟ ਪਾ ਜਾ। ਉਹਦੀ ਰੇਟ ਲਿਸਟ ਮੇਰੇ ਨਾਲੋਂ ਜ਼ਿਆਦਾ ਉਹਨੇ ਰੇਟ ਪਾਏ ਵੇ ਤੇ ਮੈਂ ਉਹਨੂੰ ਕੁਰਸੀ 'ਤੇ ਬੈਠਣ ਨਹੀਂ ਦਿਆ, ਨਾ ਉਹ ਬੈਠ ਸਕਦਾ ਉਰੇ ਆ ਕੇ। ਯਾਰ ਸਾਨੂੰ ਏਜੰਟਾਂ ਦੇ ਪੈਸੇ ਲੈਂਦੇ, ਸਰਕਾਰ ਤੇ ਵੀ ਤਨਖਾਹ ਲੈਂਦੇ, ਤੁਸੀਂ ਕਾਰਪੋਰੇਟ ਦੇ ਨਾਲ ਵੀ ਸਿੱਧੀ ਕੁੰਡੀ ਵਜਾ ਰਹੇ ਆ।
ਹੂੰ
ਇਹ ਕੰਮ ਆ ਮੇਰੇ ਨਾਲ ਵੀ ਆਇਓ ਹੋਇਆ। ਮੈਨੂੰ ਜਿੰਨਾ ਮਰਜ਼ੀ ਕੋਈ ਕਰਪਟ ਕਹੀ ਜਾਵੇ, ਮੈਂ ਇਹਨਾਂ ਨੂੰ ਸਾਬਤ ਕਰ ਦੂੰਗਾ ਸਾਰੇ ਚੋਰ, ਪੀਐਨ ਤੇ ਲੈ ਕੇ ਐਸਟੀਸੀ ਤੱਕ। ਸ਼ਾਇਦ ਮੰਤਰੀ ਨੂੰ ਵੀ ਜਾਂਦਾ ਹੋਵੇ, ਕਿਸੇ ਨਾ ਕਿਸੇ ਨੂੰ ਜਾਂਦਾ ਹੋਊਗਾ ਭਾਜੀ। ਇਹ ਕੰਮ ਆ, ਮੈਂ ਕੋਈ ਖਾਨਦਾਨੀ ਏਜੰਟ ਨਹੀਂ ਹੈਗਾ।
ਮਾਨ ਦੇ ਦਾਅਵੇ ਕਿੱਥੇ ਖੜੇ ਆ ਫਿਰ ਮੁੱਖ ਮੰਤਰੀ ਦੇ?
ਮਾਨ ਦੇ ਦਾਅਵੇ ਯਾਰ ਬਾਈ ਫੋਕੇ ਹੋਆ, ਇੱਕ ਵਾਰੀ ਸਰਕਾਰ ਬਣਾਣੀ ਹੁੰਦੀ ਆ, ਉਹ ਗੱਲ ਆ ਜਿਹੜੀ ਹੰਸਰਾਜ ਹੰਸ ਇੱਕ ਵਾਰੀ ਵਿਆਹਣੀ ਸੀ ਵਿਆਹਤੀ ਬਸ। ਉਹ ਕੰਮ ਭਗਵੰਤ ਮਾਨ ਦਾ ਏ। ਹੁਣ ਕਿਆ ਕਹਿ ਭਗਤਾ, ਸੀਐਮ ਹਾਊਸ ਤੱਕ ਜਾਇਆ, ਮੈਂ ਐਮਐਲਏ ਦੇ ਘਰ ਤੱਕ ਜਾਇਆ।
ਕਿਹੜੇ ਓਐਸਡੀ ਨੂੰ ਮਿਲੇ ਸੀਗੇ?
ਓਐਸਡੀ ਨਵਰਾਜ ਸਿੰਘ ਬਰਾੜ ਨੂੰ ਮਿਲਿਆ, ਐਮਐਲਏ ਸਾਹਿਬ ਕੋਲ ਗਿਆ।
ਉਹ ਉਹ ਕੀ ਕਹਿੰਦੇ, ਬਰਾੜ ਸਾਹਿਬ ਕੀ ਕਹਿੰਦੇ?
ਉਹਨਾਂ ਬਰਾੜ ਸਾਹਿਬ ਨੂੰ ਜਦ ਮੈਂ ਕਿਹਾ ਜੀ ਐਂ ਗੱਲ ਆ, ਇੱਕ ਏਜੰਟ ਆ ਉਰੇ ਸਾਡੇ ਰਿਸ਼ਤੇਦਾਰ ਦੇ ਪੈਸੇ ਮਾਰ ਲਏ ਉਹਨੇ, ਗੌਰਵ ਤਲਵਾਰ ਨਾਮ ਆ ਉਹਦਾ, ਕਹਿੰਦਾ ਉਹਦਾ ਮਿਲ ਜੂਗੇ, ਚੱਲ ਸਾਨੂੰ ਅੱਜ ਸ਼ਨੀਵਾਰ ਦਾ ਟਾਈਮ ਦਿਆ ਵੀ ਆਤੇ ਬਾਅਦ ਮੈਂ ਉਹ ਚਲੋ ਦੇਖੂਗੇ, ਫਿਰ ਤੁਹਾਨੂੰ ਮੌਕਾ ਦਊਂਗੇ, ਫਿਰ ਤੁਹਾਨੂੰ ਬੁਲਾਉਂਗੇ ਉਹਦੇ ਦਫ਼ਤਰ ਪਾ। ਫਿਰ ਮੈਂ ਐਮਐਲਏ ਸਾਹਿਬ ਕੋਲ ਵੀ ਗਿਆ ਪਹਿਲਾਂ ਜਦ ਇਹਨਾਂ ਦੀ ਸਰਕਾਰ ਬਣੀ, ਉਹ ਬਣੀ, ਆਪਾਂ ਨੇ ਸਰਕਾਰ ਵੋਟਾਂ ਪਾਈਆਂ ਏ। ਕਲੱਬ ਹਾਊਸ ਮੈਂ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਨੂੰ ਮਿਲਣ ਵੀ ਗਿਆ ਤਾਂ ਜਦ ਸਰਕਾਰ ਬਣਨੇ ਤੇ ਪਹਿਲਾਂ। ਆਪਾਂ ਚਲੋ ਮਿਲੇ ਨਹੀਂ, ਦੂਰ ਤੇ ਉਹ ਰਾਬਤਾ ਹੋ ਗਿਆ ਆਪਣਾ। ਪਰ ਅਸੀਂ ਇਹਨਾਂ ਦੇ ਨਹੀਂ ਇਸ ਵਾਰ ਚੋਣ ਲੜਿਆ, ਮੈਂ ਅਗਲੀ ਵਾਰ ਵੀ ਇਹਨਾਂ ਦੇ ਵਿਰੁੱਧ ਲੜੂੰਗਾ। ਅਸੀਂ ਇਹ ਭਗਤ ਭੁਗਤ ਨਹੀਂ ਹੈਗੇ ਕਿਸੇ ਦੇ। ਜੋ ਤੁਸੀਂ ਆਪਣੇ ਵਾਅਦੇ ਕਰੇ ਆ ਉਹ ਪੂਰੇ ਕਰੋ, ਨਹੀਂ ਤਾਂ ਇੱਕ ਦੇਸ਼ ਦਾ ਰੂਲ ਆ, ਜਿਹੜੀ ਪੰਜ ਸਾਲ ਦੇ ਅੰਦਰ ਸਰਕਾਰ ਨਹੀਂ ਆਪਣੇ ਵਾਅਦੇ ਪੂਰੇ ਕਰਦੀ, ਉਹਨੂੰ ਚੱਕ ਕੇ ਡਸਟਬਿਨ ਦੇ ਵਿੱਚ ਗੇਰੋ। ਜੇ ਤੁਸੀਂ ਭਗਤ ਬਣੇ ਰਹੋਗੇ, ਬਣੇ ਰਹੋ।
ਬੱਸਾਂ ਦੀ ਕੀ ਸਥਿਤੀ ਹੈ ਜੀ Punjab 'ਚ?
ਬੱਸਾਂ ਦੀ ਜਨਾਬ ਇੱਦਾਂ ਆ, ਜਿਹੜੀ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ,
ਹੂੰ
ਉਹਨਾਂ ਬੱਸਾਂ ਦੇ ਵਿੱਚ ਸੌ ਸੌ ਸੀਟਾਂ ਯੂਪੀ ਬਿਹਾਰ ਨੂੰ ਭਰ ਕੇ ਜਾ ਰਹੀਆਂ ਨੇ, ਜ਼ੀਰਕਪੁਰ ਤੋਂ, ਚੰਡੀਗੜ੍ਹ ਤੋਂ, ਮੋਹਾਲੀ ਤੋਂ, ਅਤੇ ਕੋਈ ਵੀ ਪ੍ਰਸ਼ਾਸਨ ਉਹਨੂੰ ਦੇਖਣ ਵਾਲਾ ਨਹੀਂ ਹੈਗਾ, ਨਾ ਕੋਈ ਪੁੱਛਣ ਵਾਲਾ ਆ।
ਹੂੰ ਹੂੰ
ਪਿਛਲੇ ਦਿਨੀ ਮੈਂ ਜ਼ੀਰਕਪੁਰ ਦੇ ਵਿੱਚ ਛੇ ਵਜੇ ਸਵੇਰੇ ਦੀ ਗੱਲ ਹੈ, ਬਿਹਾਰ ਤੋਂ ਚਾਹੇ ਯੂਪੀ ਤੋਂ ਕਿੱਥੋਂ ਬੱਸ ਆਈ ਸੀ ਮੈਨੂੰ ਨਹੀਂ ਪਤਾ, ਬਸ ਮੈਂ ਥੋੜ੍ਹਾ ਜਿਹਾ ਉਹਦੀ ਵੀਡੀਓ ਨਹੀਂ ਬਣਾ ਸਕਿਆ। ਉਹਦੀ ਬੱਸ ਦੀ ਛੱਤ 'ਤੇ ਵੀ ਫੁੱਲ ਸੀਟਾਂ ਸੀਗੀਆਂ, ਮਤਲਬ ਫੁੱਲ ਬੰਦੇ ਬੈਠੇ ਸੀ। ਕਿਆ ਪ੍ਰਸ਼ਾਸਨ ਇਹ ਵੇਟ ਕਰ ਰਿਹਾ ਹੈ ਕਿ ਕੋਈ ਦੁਰਘਟਨਾ ਘਟੇ ਅਤੇ ਉਸ ਤੋਂ ਬਾਅਦ ਆਪਾਂ ਹਰਕਤ ਦੇ ਵਿੱਚ ਆਈਏ?
ਬਿਲਕੁਲ ਠੀਕ ਹੈ।
ਅਤੇ ਟ੍ਰੈਫਿਕ ਵਾਲੇ ਸਾਡੀ ਜਿਹੜੀ ਟੈਕਸੀ ਗੱਡੀਆਂ ਉਹਨਾਂ ਨੂੰ ਰੋਕ ਕੇ ਤਾਂ ਬਹਾਨੇ ਲੱਭਦੇ ਆ ਵੀ ਉਹਦੇ ਵਿੱਚ ਕੀ ਕਮੀ ਹੈ, ਉਹਦੀ ਨੇਮ ਪਲੇਟ ਨਹੀਂ ਲੱਗੀ, ਉਹਦੀ ਵਰਦੀ ਨਹੀਂ ਪਾਈ ਹੋਈ ਅਤੇ ਉਹਦੀ ਪੈਸੇ ਲਿੱਤੇ ਜਾਣ। ਅਤੇ ਪਿਛਲੇ ਦਿਨੀ ਮੈਂ ਜ਼ੀਰਕਪੁਰ, ਮੈਂ ਜਿਵੇਂ ਡਰਾਈਵਰ ਸੇਵਾ ਹੈਲਪਲਾਈਨ ਤੋਂ ਚੇਅਰਮੈਨ ਆ। ਉਸ ਬਿਹਾਫ ਤੇ ਅਸੀਂ ਕਿਤੇ ਵੀ ਕਿਸੇ ਵੀ ਟੈਕਸੀ ਵਾਲੇ ਵੀਰ ਨਾਲ ਕੋਈ ਵਾਕਿਆ ਹੁੰਦਾ ਹੈ ਤਾਂ ਅਸੀਂ ਉੱਥੇ ਜ਼ਰੂਰ ਰੁਕਦੇ ਹਾਂ। ਤੇ ਪਿਛਲੀ ਦਿਨੀ ਜ਼ੀਰਕਪੁਰ ਟੈਕਸੀ ਸਟੈਂਡ ਜ਼ੀਰਕਪੁਰ, ਜਿਹੜਾ ਕਿ ਜ਼ੀਰਕਪੁਰ ਤੋਂ ਗੱਡੀਆਂ ਭਰ ਕੇ ਜਾਂਦੀਆਂ ਦਿੱਲੀ ਨੂੰ ਸ਼ੇਅਰਿੰਗ ਕੈਬਸ, ਉੱਥੋਂ ਮੈਕਸੀਮਮ ਗੱਡੀ ਪ੍ਰਾਈਵੇਟ ਚੱਲਦੀ ਹੈ। ਉੱਥੇ ਇੱਕ ਸ਼ੇਅਰਿੰਗ ਕੈਬ ਵਾਲਾ ਵਿਚਾਰਾ, ਸ਼ੇਅਰਿੰਗ ਕੈਬ ਵਾਲਾ ਸੀ ਜਾਂ ਦੂਜਾ ਸੀ ਮੈਨੂੰ ਨਹੀਂ ਪਤਾ, ਅਣਜਾਣ ਬੰਦਾ ਸੀ। ਉਸ ਬੰਦੇ ਨੇ ਟੈਕਸੀ ਗੱਡੀ ਖੜ੍ਹੀ ਕੀਤੀ ਹੋਈ ਸੀ, ਉਹਦਾ ਚਲਾਨ ਕੀਤਾ ਐਸ ਇੰਚਾਰਜ ਸਾਹਿਬ ਬਲਵਿੰਦਰ ਜੀ ਨੇ ਨੋ ਪਾਰਕਿੰਗ ਦਾ, ਟੈਕਸ ਦਾ। ਤੇ ਉਹਨਾਂ ਨੂੰ ਮੈਂ ਇਹ ਗੱਲ ਪੁੱਛੀ ਵੀ ਇਸੇ ਦਾ ਚਲਾਨ ਕਿਉਂ ਕੀਤਾ ਜਾ ਰਿਹਾ, ਜਿਹੜੀ ਉਰੇ ਪ੍ਰਾਈਵੇਟ ਨੰਬਰ ਗੱਡੀਆਂ ਭਰ ਰਹੀਆਂ ਨੇ ਉਹਦਾ ਵੀ ਤੁਸੀਂ ਚਲਾਨ ਕਰ ਸਕਦੇ ਹੋ। ਉਹ ਕਹਿੰਦੇ ਵੀ ਅਸੀਂ ਤੁਹਾਡੇ ਤੋਂ ਨਹੀਂ ਸਿੱਖਣਾ ਹੈਗਾ ਵੀ ਅਸੀਂ ਕਿਵੇਂ ਕੰਮ ਕਰਨਾ, ਉਹ ਮੈਂ ਆਪਣੇ ਹਿਸਾਬ ਨਾਲ ਕੰਮ ਕਰਾਂਗਾ। ਅਸੀਂ ਕਿਹਾ ਵੀ ਇੱਥੇ ਤਾਂ ਡੇਲੀ ਗੱਡੀਆਂ ਭਰਦੀਆਂ। ਕਹਿੰਦੇ ਤੁਸੀਂ ਮੈਨੂੰ ਕਾਲ ਕਰ ਦਿਓ। ਜਦੋਂ ਪਹਿਲਾਂ ਤਾਂ ਕਹਿੰਦੇ ਮੈਂ ਤੁਹਾਡਾ ਨੌਕਰ ਨਹੀਂ ਲੱਗਿਆ ਹੋਇਆ, ਫਿਰ ਜਦੋਂ ਮੈਂ ਕਿਹਾ ਵੀ ਤੁਸੀਂ ਆਪਣੇ ਵਰਡਸ 'ਤੇ ਰਹੋ ਤੇ ਮੈਂ ਐਸ ਪੀ ਸਾਹਿਬ ਨੂੰ ਇਸ ਗੱਲ ਬਾਰੇ ਜ਼ਰੂਰ ਮਿਲਾਂਗਾ ਤੇ ਉੱਥੇ ਵੀ ਤੁਸੀਂ ਇਹੀ ਵਰਡਿੰਗ ਕਹਿਣੀ ਹੈ ਅਗਰ ਤੁਸੀਂ ਸਹੀ ਕਹਿ ਰਹੇ ਹੋ। ਤੇ ਫਿਰ ਮੈਨੂੰ ਉਹਨਾਂ ਨੇ ਵਰਡਿੰਗ ਬਦਲ ਕੇ ਕਿਹਾ, ਕਹਿੰਦੇ ਨਹੀਂ ਤੁਸੀਂ ਮੈਨੂੰ ਕਾਲ ਕਰ ਦਿਓ, ਮੈਂ ਉੱਥੇ ਆ ਜਾਵਾਂਗਾ, ਪਰ ਬਸ਼ਰਤ ਹੈ ਕਿ ਤੁਸੀਂ ਉੱਥੇ ਹੋਣੇ ਚਾਹੀਦੇ ਹੋ, ਇਹ ਨਹੀਂ ਵੀ ਤੁਸੀਂ ਘਰੇ ਬੈਠੇ ਮੈਨੂੰ ਕਾਲ ਕਰੋ। ਮੈਂ ਕਿਹਾ ਜੀ ਬਿਲਕੁਲ ਜ਼ਰੂਰ ਕਰਾਂਗਾ ਤੁਹਾਨੂੰ ਕਾਲ। ਤੇ ਉਹਨਾਂ ਦੀ ਵਰਡਿੰਗ ਇਹ ਸੀ, ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਜੀ ਸਾਡੀ ਸੌ ਕੰਪਲੇਂਟਾਂ ਨੇ ਸਾਡੇ ਕੋਲ ਤੁਹਾਡੀਆਂ, ਤੁਹਾਡੇ ਟ੍ਰੈਫਿਕ ਵਾਲਿਆਂ ਦੇ ਜ਼ੀਰਕਪੁਰ ਤੋਂ, ਵੀ ਹਰੇਕ ਗੱਡੀ ਨੂੰ ਰੋਕਿਆ ਜਾਂਦਾ ਹੈ, ਬਹਾਨਾ ਲੱਭਿਆ ਜਾਂਦਾ ਤੇ ਉਸ ਤੋਂ ਪੈਸੇ ਚਾਰਜ ਕੀਤੇ ਜਾਂਦੇ ਆ। ਤੇ ਉਹ ਕਹਿੰਦੇ ਵੀ ਤੁਸੀਂ ਆਪਣੇ ਕਾਗਜ਼ ਪੂਰੇ ਰੱਖੋ। ਮੈਂ ਉਹਨਾਂ ਨੂੰ ਕਿਹਾ ਵੀ ਕਾਗਜ਼ ਅਗਰ ਪੂਰੇ ਨਹੀਂ ਹੈ ਤੇ ਪੈਸੇ ਲੈ ਕੇ ਕਾਗਜ਼ ਪੂਰੇ ਹੋ ਜਾਂਦੇ ਆ। ਤੇ ਉਹਨਾਂ ਦਾ ਅੱਗੇ ਤੋਂ ਕੋਈ ਜਵਾਬ ਨਹੀਂ ਸੀਗਾ, ਮਤਲਬ ਕਹਿਣ ਦਾ ਵੀ ਪੈਸੇ ਦਿੱਤੇ ਦਿੱਤੇ ਜਾਣਗੇ ਤੇ ਕਾਗਜ਼ਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ, ਚਾਹੇ ਉਹ ਗੱਡੀ ਚੋਰੀ ਦੀ ਕਿਉਂ ਨਾ ਹੋਵੇ।
ਬਿਲਕੁਲ ਬਿਲਕੁਲ ਠੀਕ ਹੈ। ਸੋ ਇਦਾਂ ਦੀ ਕਰਪਸ਼ਨ ਵੀ ਜਿਹੜੀ ਹੈਗੀ ਹੈ, ਜੋ ਸਾਨੂੰ ਡਰਾਈਵਰ ਭਰਾਵਾਂ ਨੇ ਦੱਸਿਆ, ਲੰਮੇ ਸਮੇਂ ਤੋਂ ਮਹਿਕਮੇ ਦੇ ਵਿੱਚ ਚਲਦੀ ਆ ਰਹੀ ਹੈਗੀ ਹੈ ਤੇ ਜਿਸ ਨੂੰ ਕੀ ਦੂਰ ਕਰਨਾ ਬਣਦਾ। ਸਰਕਾਰਾਂ ਦਾ ਫਰਜ਼ ਇਹੀ ਹੁੰਦਾ, ਸਰਕਾਰਾਂ ਹੋਰ ਜੇ ਕੁਝ ਨਹੀਂ ਕਰ ਸਕਦੀਆਂ ਤਾਂ ਇਹਨਾਂ ਚੀਜ਼ਾਂ ਨੂੰ ਰੋਕ ਜ਼ਰੂਰ ਸਕਦੀਆਂ ਹੈਗੀਆਂ ਨੇ। ਜੀ ਹਨੀ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਜਿਹੜੇ ਮੇਨ ਮਕਸਦ ਵਾਸਤੇ ਅਸੀਂ ਆਏ ਆ ਉਰੇ ਆਰਟੀਓ ਦੇ ਵਿੱਚ ਜਿਹੜੇ ਏਜੰਟਾਂ ਦੇ ਕੰਮ ਹੁੰਦੇ ਆ, ਏਜੰਟਾਂ ਦਾ ਕੰਮ ਪਹਿਲਾਂ ਉਹ ਜੇ ਤਾਂ ਬੰਦ ਹੋ ਜਾਵੇ ਵਧੀਆ, ਜਦ ਤੱਕ ਜਿਹੜੇ ਮਹਿਕਮੇ ਦੇ ਵਿੱਚ ਏਜੰਟ ਰਹੋਗੇ ਤਾਂ ਉਹ ਮਹਿਕਮੇ ਦੇ ਵਿੱਚ ਇੰਪਲੋਇਮੈਂਟ ਜ਼ੀਰੋ ਰਹੂਗੀ, ਨੌਕਰੀ ਨੁਕਰੀ ਨਹੀਂ ਆਉਂਦੀ। ਪਹਿਲਾਂ ਵੀ ਉਰੇ ਏਜੰਟ ਹੁੰਦੇ ਤੇ ਪਾਸਪੋਰਟ ਬਣੇ ਕਰਦਾ ਤਾ, ਚਾਰ ਸਟੇਟਾਂ ਦੇ ਪਾਸਪੋਰਟ ਚੰਡੀਗੜ੍ਹ ਦੇ ਵਿੱਚ ਬਣੇ ਕਰਦਾ ਤਾ। ਚਾਰ ਵਜੇ ਦੇ ਸਵੇਰੇ ਲੋਕ ਆ ਕੇ ਬੈਠ ਜੇ ਕਰਦੇ ਤੇ ਬਾਰਾਂ ਵਜੇ ਦਫ਼ਤਰ ਬੰਦ ਜਾਓ। ਹਿਮਾਚਲ, ਜੰਮੂ, Punjab, ਹਰਿਆਣਾ ਸਾਰਿਆਂ ਦਾ ਜਾਂ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਗਿਆ ਵੀ ਇਹ ਅਫਸਰਾਂ ਦੀ ਔਰ ਏਜੰਟਾਂ ਦੀ ਇਹ ਜੁਗਲਬੰਦੀ ਆ, ਤਾਂ ਹੌਲੀ ਹੌਲੀ ਖਤਮ ਹੋ ਗਿਆ। ਜੇ ਤੁਸੀਂ ਜਾਗਰੂਕ ਹੋਵੋਗੇ ਤਾਂ ਹੀ ਖਤਮ ਹੋਊਗਾ। ਆਪਾਂ ਆਏ ਅੱਜ ਇਸੀ ਕੰਮ ਵਾਸਤੇ ਆਉ ਰਹੇ, ਕਰਪਸ਼ਨ ਦੇ ਮੋਹਾਲੀ ਦੇ ਵਿੱਚ ਚੱਲ ਰਹੀ ਕਰਪਸ਼ਨ ਦੇ ਮੁੱਦੇ। ਇੱਕ ਤਾਂ ਏਜੰਟ ਜਿਹੜੇ ਬਾਹਰ ਨੂੰ ਭੇਜਦੇ ਆ, ਇਹਨਾਂ ਦੇ ਮੁੱਦੇ ਤੇ ਆਏ। ਇਹਨਾਂ ਦੇ ਕੋਲ ਮੈਂ ਗਿਆ। ਜੇ ਯਾਰ ਹੁਣ ਅਸੀਂ ਅਸੀਂ ਹੁਣ ਐਮਪੀ, ਐਮਐਲਏ, ਸਰਪੰਚ, ਪੰਚ ਚੁਣਦੇ ਕਿਉਂ ਆ? ਜਿਹੜੀ ਪ੍ਰਸ਼ਾਸਨ ਨੂੰ ਤਾਂ ਆਈਏਐਸ, ਆਈਪੀਐਸ, ਆਹ ਪੁਲਿਸ, ਇਹ ਪ੍ਰਸ਼ਾਸਨ ਵੀ ਐਡਮਿਨਿਸਟ੍ਰੇਸ਼ਨ ਚਲਾ ਸਕਦਾ ਨਾ। ਫਿਰ ਅਸੀਂ ਪੰਚ, ਸਰਪੰਚ, ਐਮਐਲਏ, ਐਮਪੀ, ਇੰਨਾ ਖਰਚਾ ਇਹਨਾਂ ਨੂੰ ਕਾਹਤੇ ਕਰਦੇ ਆ? ਇਹਨਾਂ ਨੂੰ ਚੁਣਨੇ ਵਾਸਤੇ ਕਿਉਂ ਕਰਦੇ? ਫਿਰ ਤਾਂ ਲੋੜ ਹੀ ਨਹੀਂ, ਫਿਰ ਤਾਂ ਇਹ ਪ੍ਰਸ਼ਾਸਨ ਨੂੰ ਇਹ ਵੀ ਚਲਾ ਸਕਦੇ ਆ ਆਈਪੀਐਸ।
ਬਿਲਕੁਲ ਠੀਕ ਹੈ। ਸੋ ਇਹ ਟੈਕਸੀ ਡਰਾਈਵਰ ਭਰਾਵਾਂ ਦੀ ਮੰਗਾਂ ਹੈਗੀਆਂ ਵੱਖੋ ਵੱਖ। ਕਰਪਸ਼ਨ ਹੈ, ਪੁਲਿਸ ਕੋਲ ਚੱਲ ਜਾਓ, ਆਰਟੀਏ ਚੱਲ ਜਾਓ, ਐਸਟੀਏ ਚੱਲ ਜਾਓ, ਜਾਨ ਦੀ ਵੀ ਕੋਈ ਸਾਡੀ ਰਾਖੀ ਨਹੀਂ ਹੈਗੀ। ਸਰਕਾਰਾਂ ਕਰ ਕੀ ਰਹੀਆਂ ਨੇ? ਸੋ ਘੱਟੋ ਘੱਟ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕਿੰਨਾ ਗੰਭੀਰ ਨੇ ਇਸ ਪ੍ਰਤੀ, ਇੰਤਜ਼ਾਰ ਰਹੇਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।